ਮੇਲੇ ਦੇ ਵਿੱਚ ਸ਼ੀਤਲਾ ਮਾਤਾ ਦਾ ਮੇਲਾ, ਜਿੱਥੇ ਹਰ ਸਾਲ ਦੀ ਤਰੀਆਂ ਭਰਦਾ ਹੈ, ਤੇ ਸਾਡੇ ਵੱਡੇ ਹੁਨਰ ਮੁੱਲਾਪੁਰ ਤੋਂ ਖਾਲਸਾ ਜੀ, ਮਿੱਠੂ ਸਾਹਿਬ ਜੀ, ਜਿਹੜੇ ਕਿ ਮੰਡੀ ਲਵਾਉਂਦੇ ਨੇ ਤੇ ਗੱਤਕਾ ਖਿਡਾਰੀ ਵੀ ਬਹੁਤ ਤਕੜੀ ਟੀਮ ਇਹਨਾਂ ਨੂੰ ਲਵੇ, ਆਪ ਵੀ ਖੇਡਦੇ ਨੇ, ਜਿਨ੍ਹਾਂ ਨੂੰ ਸਾਰੇ ਦਿਲਾਂ ਦਾ ਸ਼ੌਂਕ ਹੈ, ਬਲਦ ਵੀ ਭਜਾਏ ਇਹਨਾਂ ਨੇ। ਧੰਨਵਾਦ ਕਰਦੇ ਆ ਬਾਬਾ ਜੀ ਦਾ ਬਹੁਤ ਬਹੁਤ, ਜੀ ਆਇਆਂ ਨੂੰ। ਅੱਜ ਸਾਡੇ ਇੱਥੇ ਮੇਲੇ ਦੇ ਵਿੱਚ ਇਹਨਾਂ ਨੇ ਹਾਜ਼ਰੀ ਲਵਾਈ ਹੈ ਕਿ ਹੀਰਾ ਦਾਖਾਂ ਜੀ, ਜਿਹੜੇ ਲਵੇ ਭੇਡਾਂ ਦਾ ਇੱਜੜ ਵੀ ਹੈ, ਸਾਨੂੰ ਪਰਖ ਦਾ ਜਾਣ ਪਛਾਣ ਲੱਗਿਆ, ਪਹਿਲਾਂ ਅਸੀਂ ਜਾਣਦੇ ਨਹੀਂ, ਤੇ ਉਹ ਵੀ ਅੱਜ ਇੱਥੇ ਪਹੁੰਚਿਆ ਆਪਦਾ ਮਾਲ ਲੈ ਕੇ, ਚੰਗੀਆਂ ਚੰਗੀਆਂ ਕੁਆਲਟੀਆਂ ਦੀਆਂ।
ਬਾਈ ਜਾਈ ਟਿੰਮੀ ਸਿੰਘ ਜੀ,
ਟਿੰਮੀ ਸਿੰਘ ਜੀ ਬਾਈ ਜੀ ਇੰਗਲੈਂਡ ਤੋਂ ਜੀ, ਜਿਨ੍ਹਾਂ ਨੇ ਆ ਕੇ ਫਾਰਮ ਖੋਲ੍ਹਿਆ ਬਹੁਤ ਤਕੜਾ ਆਪਣੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ, ਤੇ ਇਹਨਾਂ ਦੀ ਵੀ ਦੇਣ ਅਸੀਂ ਦੇ ਨਹੀਂ ਸਕਦੇ, ਜੀ ਆਇਆਂ ਆਖਦੇ ਆ, ਮੇਲੇ ਦੇ ਵਿੱਚ ਪਹੁੰਚੇ ਨੇ।
ਤਰਨ ਤਾਰਨ ਤੋਂ,
ਤੇ ਮੇਰਾ ਤੇ ਤਰਸੇਮ ਜੀ ਦਾ ਟਾਈਮ ਲੱਗਿਆ ਤਾਂ ਅਸੀਂ ਜ਼ਰੂਰ ਜਾ ਕੇ ਗੱਡੀ ਦੇ ਵਿੱਚ ਵੀਡੀਓ ਵੀ ਬਣਾ ਕੇ ਆਵਾਂਗੇ।
Welcome ਜੀ, ਜਰੂਰ ਜਰੂਰ ਆਓ।
ਹਾਂਜੀ, ਤੇ ਸਾਡੇ ਆ ਤਿੰਨੇ ਚੈਨਲਾਂ ਨੂੰ ਫੋਲੋ ਜ਼ਰੂਰ ਕਰਿਓ, like ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਸਾਰਿਆਂ ਦਾ। ਹਾਂਜੀ ਹੀਰਾ ਜੀ, ਚੰਗੀਆਂ ਚੰਗੀਆਂ ਬੱਕਰੀਆਂ ਦਿਖਾਓ ਜੀ ਸਾਨੂੰ। ਮੁੱਲਾਪੁਰ ਤੋਂ ਆਏ ਹੋ ਜੀ ਵੇਚਣ ਵਾਸਤੇ ਜੀ?
ਉਹਨੀ ਦਾ ਮੁੱਲ ਲੱਗਿਆ ਦੇ ਵੀ ਦਵਾਂਗੇ, ਨਹੀਂ ਤਾਂ ਇਹ ਤਾਂ ਸ਼ੌਂਕ ਨੂੰ ਰੱਖੀਆਂ ਘਰੇ
ਅੱਛਾ, ਸ਼ੌਂਕ ਨੂੰ ਆਏ ਹੋ ਮੇਲਾ ਭਰਾਉਣ,
ਲਾ ਚੌਕੀ ਭਰਾਉਣ ਆਇਆ,
ਚੌਂਕੀ ਭਰਾਉਣ ਆਏ ਹੋ ਮਾਤਾ ਦੀ, ਪਰ ਵੀ ਆਏ ਤੇ ਤੂੰ ਤੇ ਬਾਬਾ ਜੀ।
ਇੱਕ ਸਾਲ ਹੀ ਆਉਂਦੇ ਆਈ।
ਤੇ ਕਹਿੰਦਾ ਬਾਈ, ਕਹਿੰਦਾ ਜੀ ਮੁੱਲ ਲੱਗਿਆ ਤਾਂ ਵੇਚ ਵੀ ਦੇਵਾਂਗੇ, ਬਾਕੀ ਮਾਈ ਦਾ ਮੇਲਾ ਭਰਾਉਣਾ, ਸ਼ੌਂਕ ਦਾ ਮੁੱਲ ਕੋਈ ਨਹੀਂ। ਬੱਕਰੀ ਬਹੁਤ ਵਧੀਆ ਹੀਰੇ ਦੀ, ਬਹੁਤ ਤਕੜੀ ਬੱਕਰੀ ਹੈ।
ਬਾਬਾ ਜੀ ਦੱਸੋ ਬੱਕਰੀ ਬਾਰੇ, ਤੁਸੀਂ ਦੱਸੋ ਜੀ। ਬੱਕਰੀ ਜੀ ਪਹਿਲੇ ਨੰਬਰ ਤੇ ਤਾਂ ਕਈ ਬੰਦੇ ਕਹਿੰਦੇ ਜੀ ਮੈਂ ਸ਼ੌਂਕ ਨੂੰ ਰੱਖੀ ਆ। ਜਿਹੜਾ ਬੰਦਾ ਕਹਿੰਦਾ ਸ਼ੌਂਕ ਨੂੰ ਰੱਖੀ ਆ ਜੀ, ਸ਼ੌਂਕ ਮੈਂ ਨਹੀਂ ਕਹਿੰਦਾ ਵੀ ਕੋਈ ਬੰਦਾ ਇੰਨਾ ਕੁ ਵਿਹਲਾ ਹੋਊਗਾ ਵੀ ਇਕੱਲਾ ਬੱਕਰੀ ਪਾਲੂਗਾ ਸ਼ੌਂਕ ਲਈ। ਇਹ ਰੁਜ਼ਗਾਰ ਦਾ ਕਿੱਤਾ ਜੀ, ਇੱਕ ਰੁਜ਼ਗਾਰ ਦਾ ਕਿੱਤਾ ਵਾ। ਜਿਹੜਾ ਬੰਦਾ ਕਹਿੰਦਾ ਵੀ ਮੈਂ ਆਪਣੇ ਬੱਚੇ ਪਾਲਣੇ ਆ ਬੱਕਰੀ ਦੇ ਕਿੱਤੇ ਤੋਂ, ਉਹ ਬੱਕਰੀ ਨੂੰ ਸੰਭਾਲੂਗਾ ਠੋਕ ਕੇ, ਉਹ ਸ਼ੌਂਕ ਵੀ ਪੂਰਾ ਕਰੂਗਾ ਤੇ ਉਹਦੇ ਬੱਚੇ ਵੀ ਪਾਲੂਗਾ। ਇਹ ਸ਼ੌਂਕ ਕਿਹੜਾ ਬੰਦਾ ਪੂਰਦਾ ਹੁੰਦਾ? ਜਿਹਦੇ ਕੋਲੇ ਬੇਫਜ਼ੂਲ ਪੈਸਾ ਹੋਵੇ, ਵਾਫਰ ਪੈਸਾ ਹੋਵੇ, ਤੇ ਉਹ ਕੰਮ ਕੋਈ ਨਾ ਕਰਦਾ ਹੋਵੇ, ਨਾ ਇੱਧਰ ਤੇ ਨਾ ਬਾਹਰ, ਤੇ ਉਹ ਕੋਈ ਕੰਮ ਨਾ ਕਰਦਾ ਹੋਵੇ, ਤੇ ਉਹ ਕਹਿੰਦਾ ਵੀ ਜੀ ਦੋ ਬੱਕਰੀਆਂ ਫਿਰਦੀਆਂ ਰਹਿਣ ਦੋ ਯਾਰ, ਆਪਣੇ ਕੋਲੇ ਵੀਹ ਘੋੜੀਆਂ ਨੇ, ਪੱਚੀ ਤੀਹ ਮੱਝਾਂ ਵਾ, ਵੀ ਉਹਨਾਂ ਦੇ ਫਿਰਦੀਆਂ ਰਹਿਣ ਦੇ, ਖੋਡੀਆਂ ਟੱਪੀ ਜਾਣ ਦੇ, ਉਹ ਹੁੰਦਾ ਸ਼ੌਂਕ। ਤੇ ਇਹ ਵੀਰ ਦਾ ਕਿੱਤਾ ਵਾ, ਜਿਹਨੂੰ ਖਾਨਦਾਨੀ ਕਿੱਤਾ ਕਹਿ ਦਈਏ ਅਸੀਂ। ਇਹ ਮੇਰਾ ਖਿਆਲ ਆ ਵੀ ਇਹਨਾਂ ਦੀ ਪੁਸ਼ਤਾਂ ਤੋਂ ਚੱਲਿਆ ਹੁੰਦਾ ਵਾ। ਤੇ ਜਦੋਂ ਮੈਂ ਸ਼ੁਰੂਆਤ ਕੀਤੀ ਸੀ ਸਭ ਤੋਂ ਪਹਿਲਾਂ, ਮੈਂ ਇਹਦੀ ਵਡਿਆਈ ਨਹੀਂ ਕਰਦਾ, ਸਭ ਤੋਂ ਪਹਿਲਾਂ ਪੰਜ ਬੱਕਰੀਆਂ ਮੈਂ ਇਹਦੇ ਕੀਲੇ ਤੋਂ ਖਰੀਦੀਆਂ। ਮੈਂ ਅੱਜ ਪਹਿਲੀ ਵਾਰੀ ਤੁਹਾਡੀ ਵੀਡੀਓ 'ਚ ਗੱਲ ਕਹਿ ਰਿਹਾ ਬਈ ਇਸ ਬੰਦੇ ਤੋਂ ਮੈਂ ਪੰਜ ਬੱਕਰੀਆਂ ਲਈਆਂ ਸਾਢੇ ਬਾਹਠ ਹਜ਼ਾਰ ਦੀਆਂ, ਸਾਢੇ ਬਾਰਾਂ ਬਾਰਾਂ ਹਜ਼ਾਰ ਨੂੰ, ਤੇ ਉਹ ਬੱਕਰੀਆਂ ਨੇ ਇਹੋ ਜਿਹੀ ਮੇਰੇ ਘਰੇ ਜੜ ਲਾਈ ਤੇ ਅੱਜ ਮੇਰੇ ਕੋਲੇ ਸੌ ਲੱਖ ਦਾ।
ਅੱਜ ਸੌ ਨਾਲ ਖੜਾ ਵਾ, ਪਰ ਉਹ ਬੱਕਰੀਆਂ ਦਾ ਹਜੇ ਵੀ ਮੇਰੇ ਕੋਲ ਗਾਹਾਂ ਦੀ ਗਾਹਾਂ ਉਹਨਾਂ ਦੀਆਂ ਪੱਠਾਂ ਵਗੈਰਾ ਮੈਂ ਸਾਂਭ ਕੇ ਰੱਖੀਆਂ ਹੋਈਆਂ ਨੇ। ਬਹੁਤ ਵਧੀਆ ਅਸਲਾ ਇਹਨਾਂ ਦਾ, ਤੇ ਮੈਂ ਇਹ ਤੋਂ ਲੜ ਕੇ ਵੀ ਕਈ ਵਾਰੀ ਜਾਨਵਰ ਲੈ ਕੇ ਆਇਆ ਅੱਗੋਂ ਪਿੱਛੋਂ ਵੀ। ਤੇ ਜਿੱਦਾਂ ਡਾਕਟਰ ਧਲੇਰੀਏ ਕੋਲੋਂ ਵੀ ਮੈਂ ਲੜ ਕੇ ਪੱਠ ਚੱਕੀ ਤੇ ਲਦਾਨ ਪਿੰਡ ਮੈਂ ਪਾਈ ਮੇਲੇ 'ਚ, ਉੱਥੇ ਪਹਿਲਾ ਨੰਬਰ ਕਰਕੇ ਆਈ ਉਹ। ਤੇ ਪਿਆਰ ਵੀ ਹੁੰਦਾ ਵਾ। ਬਾਕੀ ਕਈ ਵੀਰ ਕਹਿੰਦੇ ਸ਼ੌਂਕ ਨੂੰ ਕੱਲਾ ਸ਼ੌਂਕ ਨਹੀਂ ਪੂਰਿਆ ਜਾਂਦਾ ਵੀਰੇ, ਜੇ ਅਸੀਂ ਕਿੱਤਾ ਸਮਝ ਕੇ ਇਹਨੂੰ ਸਾਂਭਾਂਗੇ ਨਾ, ਫਿਰ ਇਹਦੇ ਵਿੱਚ ਘਾਟਾ ਕੋਈ ਨਹੀਂ। ਹੁਣ ਸਾਡੇ ਬਾਈ ਜੀ ਖੜੇ ਆ, ਵਿਰਸਾ ਫਾਰਮ ਆ ਜੋ ਤਰਨ ਤਾਰਨ ਦੇ ਵਿੱਚ ਆ, ਮੇਰਾ ਖਿਆਲ ਆ ਵੀ ਫਾਰਮ ਬਹੁਤ ਬਣੇ ਨੇ, ਪਰ ਜੇ ਅਸੀਂ ਸਫਾਈ ਦੇ ਤੌਰ ਤੇ ਦੇਖੀਏ ਜਾਂ ਉਹਦੀ ਕੋਈ ਡੈਕੋਰੇਸ਼ਨ ਦੇਖੀਏ ਫਾਰਮ ਦੀ, ਮੇਰਾ ਖਿਆਲ ਆ ਵੀ ਨੰਬਰ ਵਨ ਕਹਿਣ ਦੇ ਵਿੱਚ ਕੋਈ ਅਤਕਤਲੀ ਨਹੀਂ ਹੈ, ਨੰਬਰ ਵਨ ਫਾਰਮ ਕਹਿਣ ਦੇ ਵਿੱਚ। ਤੇ ਉਹਦੇ ਵਿੱਚ ਜਿਹੜਾ ਮਾਲ ਆ ਬਰੀਡਿੰਗ ਵਾਲਾ, ਤੇ ਉਹ ਵੀ ਬਾਈ ਜੀ ਬਹੁਤ ਤੇਜ਼ੀ ਦੇ ਨਾਲ ਵੱਧ ਰਹੇ ਉਹਦੇ ਵੱਲ ਵੀ ਅਸੀਂ ਬਰੀਡਿੰਗ ਤੇ ਕੰਮ ਕਰਨਾ। ਇੱਕ ਦੋ ਨਾਗ ਮੇਰੇ ਤੋਂ ਵੀ ਬਾਈ ਜੀ ਨੇ ਲਏ ਨੇ, ਤੁਹਾਡੇ ਤਰਸੇਮ ਸਿੰਘ ਜੀਆਂ ਤੋਂ ਵੀ ਲਏ, ਦੂਜਿਆਂ ਤੋਂ, ਇਲਤੀ ਲਾਣੇ ਵਾਲਿਆਂ ਤੋਂ, ਬਾਕੀ ਮਿੱਠੂ ਤੋਂ ਵੀ ਹੋ ਸਕਦਾ, ਰਾਜੂ ਤੋਂ, ਸਾਰੇ ਵੀਰਾਂ ਦੇ ਨਾਲ ਹੀ ਸੰਪਰਕ ਕਰਦੇ ਨੇ। ਇਹ ਕਿਸੇ ਇੱਕ ਨਹੀਂ ਹੈਗਾ ਵੀ ਇੱਕ ਕਿੱਲੇ ਦੇ ਮਦਾਤ ਮਤਾਤ ਨੇ ਵੀ ਇੱਕ ਬੰਦੇ ਨੂੰ ਜ਼ਿੰਮੇਵਾਰੀ ਦੇਤੀ ਬਾਈ ਤੂੰ ਮਾਲ ਲੈ ਕੇ ਦੇ, ਨਹੀਂ। ਪਰ ਮੈਂ ਕਹਿੰਦਾ ਬਹੁਤ ਚੰਗੀ ਗੱਲ ਆ ਵੀ ਆਪਦੀ ਨਿਗਾਹ ਦੇ ਨਾਲ ਆ, ਜੇ ਬਾਹਰੋਂ ਆਏ ਨੇ ਮਹੀਨੇ ਡੇਢ ਮਹੀਨੇ ਛੁੱਟੀ ਲਈ, ਅੱਜ ਇਹ ਕਾਲੇ ਕਾਲੇ ਮੇਲੇ ਤੇ ਪਹੁੰਚੇ ਨੇ। ਅਸੀਂ ਇਹਨਾਂ ਦਾ ਵੀ ਤੇ ਇਹਨਾਂ ਦੇ ਫਾਦਰ ਸਾਹਿਬ, ਇਹਨਾਂ ਦਾ ਅਸੀਂ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦੇ ਹਾਂ, ਨਾਲ ਦੇ ਜਿਹੜੇ ਮਿੱਤਰ ਦੋਸਤ ਆਏ ਨੇ ਉਹਨਾਂ ਦਾ ਵੀ, ਕਿਉਂਕਿ ਜੇ ਇਸ ਤਰ੍ਹਾਂ ਦੇ ਬੰਦੇ ਇੰਗਲੈਂਡ ਦੀ ਧਰਤੀ ਦੇ ਵਿੱਚ ਗਏ ਨੇ ਤੇ ਉੱਥੋਂ ਇਹ ਕਮਾਈ ਕੀਤੀ ਇਹਨਾਂ ਨੇ, ਕਮਾਈ ਕਰਕੇ ਆਪਦੇ ਪੰਜਾਬ ਦੀ ਧਰਤੀ ਤੇ ਇਹ ਕਿੱਤਾ ਤੋਰਨਾ ਚਾਹੁੰਦੇ ਨੇ, ਇਸ ਕਰਕੇ ਵਧਾਈ ਦੇ ਪਾਤਰ ਨੇ। ਨਹੀਂ ਕੀ ਹੁੰਦਾ ਵਾ, ਅਗਲਾ ਕਹਿੰਦਾ ਮੈਂ ਚਲੇ ਗਿਆ, ਮੈਂ ਆਪਦੇ ਪੁੱਤ ਨੂੰ ਸੱਦ ਲਾਂ, ਆਪਦੀ ਧੀ ਨੂੰ ਸੱਦ ਲਾਂ, ਆਪਦੀ ਨੂੰਹ ਨੂੰ ਸੱਦ ਲਵਾਂ, ਪੰਜਾਬ ਨੂੰ ਛੱਡ ਦਈਏ, ਅਸੀਂ ਉੱਧਰ ਸੈੱਟ ਹੋ ਜਾਈਏ। ਯਾਰ ਅਸੀਂ ਮਸਾਂ ਗਲੋਂ ਗੁਲਾਮੀ ਲਾਹੀ ਤੇ ਅਸੀਂ ਦੁਬਾਰਾ ਫੇਰ ਗੁਲਾਮ ਸੋਚ ਦੇ ਵਿੱਚ ਬਣੇ ਫਿਰਦੇ ਆ। ਜਿਨ੍ਹਾਂ ਨੂੰ ਅਸੀਂ ਕੱਢਿਆ ਗੋਲੀਆਂ ਮਾਰ-ਮਾਰ ਕੇ, ਉਹਨਾਂ ਦੇ ਗੁਲਾਮ ਫਿਰ ਬਣਦੇ ਆ। ਪਰ ਉੱਥੇ ਜਾਵੋ, ਉੱਥੇ ਜਾ ਕੇ ਪੈਸਾ ਕਮਾਵੋ, ਸੋਚ ਇਹੋ ਜਿਹੀ ਰੱਖੋ ਵੀ ਅਸੀਂ ਆਪਦੇ ਪੰਜਾਬ ਦੀ ਧਰਤੀ ਤੇ ਆ ਕੇ ਦੁਬਾਰਾ ਕਿੱਤਾ ਤੋਰਨਾ, ਉੱਥੋਂ ਪੈਸਾ ਕਮਾਉਣਾ, ਕਿਉਂਕਿ ਉੱਥੋਂ ਦੀਆਂ ਸਰਕਾਰਾਂ ਸਾਡੀ ਕਦਰ ਕਰਦੀਆਂ, ਕੰਮ ਦੀ ਕਦਰ ਕਰਦੀਆਂ ਨੇ। ਤੇ ਇਸ ਕਰਕੇ ਸਾਰੇ ਵੀਰਾਂ ਦਾ ਧੰਨਵਾਦ ਆ ਜਿੰਨੇ ਅੱਜ ਮੇਲੇ 'ਚ ਆਏ ਹੋ। ਇਹ ਹੀਰਾ ਦਾਖਾ ਜੀ ਬਹੁਤ ਚੰਗੀਆਂ ਬੱਕਰੀਆਂ, ਮੇਰਾ ਖਿਆਲ ਆ ਵੀ ਸੌ ਪਲੱਸ ਭੇਡ ਹੋਊਗੀ, ਸੌ ਪਲੱਸ ਹੀ ਬੱਕਰੀ ਹੋਊ ਇਹਨਾਂ ਕੋਲੇ। ਇਹ ਨਹੀਂ ਹੈਗਾ ਵੀ ਥੋੜੀਆਂ ਬਹੁਤੀਆਂ। ਬਾਕੀ ਜੋ ਜਿਵੇਂ ਜ਼ਿਮੀਂਦਾਰਾਂ ਦਾ ਕੰਮ ਹੁੰਦਾ ਉਸ ਤਰ੍ਹਾਂ ਦਾ ਇਹਦਾ ਕਾਰੋਬਾਰ ਵੀ ਆ, ਟਰੈਕਟਰ ਟਰਾਲੀਆਂ ਘਰ ਦੀਆਂ, ਤੇ ਨੀਰੇ ਦੇ ਮੇਰਾ ਖਿਆਲ ਵੀ ਪੰਜ ਪੰਜ ਕੋਠੇ ਦੇ ਭਰੇ ਪਏ ਹੋਣਗੇ ਹੁਣ ਵੀ। ਤੇ ਵਧੀਆ ਵਧਾਈ ਦੇ ਪਾਤਰ ਨੇ, ਬਹੁਤ ਸੋਹਣੇ ਜਾਨਵਰ, ਇਹਦਾ ਸਾਰਾ ਪਰਿਵਾਰ ਹੀ ਲੱਗਿਆ ਹੋਇਆ। ਇਹਦੇ ਦੋ ਪੁੱਤ ਨੇ, ਇੱਕ ਤਾਂ ਆਹ ਖੜਾ ਵਾ, ਇਹਨੂੰ ਤਾਂ ਅਸੀਂ ਕੁੜੀ ਕਹਿ ਦਿੰਦੇ ਹੁੰਦੇ ਆ ਵੀ ਕੁੜੀ ਦਾ ਵਿਆਹ ਕਦੋਂ ਕਰਨਾ, ਠੀਕ ਹੈ ਕਿ ਨਹੀਂ?
ਕੁੜੀ ਵਰਗਾ ਹੀ ਹੈ।
ਨਹੀਂ ਯਾਰ ਕੁੜੀਆਂ ਵਰਗਾ ਫੇਰ ਨਾ ਕੋਈ ਮੇਰੇ ਨਾਲ ਲੜ ਪੈਣਾ ਨੇ। ਤੇ ਚਲੋ ਕੋਈ ਗੱਲ ਨਹੀਂ, ਸੋਹਣਾ ਵਾ। ਤੇ ਇੱਕ ਇਹ ਤੋਂ ਵੱਡਾ ਵਾ ਕਾਲੂ ਆ, ਵੇਖਣਾ ਆਇਆ ਕਨਾਲਾ ਅੱਜ, ਤੇ ਉਹ ਬੱਚੇ ਮਗਰ ਬੱਕਰੀਆਂ ਸਾਂਭੂਗਾ।
ਜਾਣਦਾ ਜੀ, ਮੈਂ ਜਾਣਦਾ ਇਹਨਾਂ ਦੇ ਘਰੇ ਜਾ ਕੇ ਆਇਆ। ਹਾਂ ਜਾਣ ਓਏ ਤੂੰ ਤਕੜਾ ਹੈ।
ਇਹ ਇੱਥੋਂ ਪਤਾ ਲੱਗਦਾ ਵੀ ਬੱਚੇ ਨੂੰ ਸ਼ੌਂਕ ਆ। ਮੈਂ ਇੱਕ ਦਿਨ ਉਹਨੂੰ ਪੁੱਛਿਆ, ਮੈਂ ਕਾਲੂ ਪੱਠਾਂ ਪੁੱਠਾਂ ਕਿਵੇਂ ਆ? ਮੈਂ ਕਿਹਾ ਮੇਲੇ 'ਚ ਨਹੀਂ ਪਾਉਂਦੇ। ਕਹਿੰਦਾ ਬਾਬਾ ਜੀ ਮੇਲੇ 'ਚ ਪਾਵਾਂਗੇ, ਕਹਿੰਦਾ ਹੁਣ ਚਾਲੀ ਚਾਲੀ ਇੰਚ ਦੀਆਂ ਕਰਕੇ ਪਾਵਾਂਗੇ। ਦੇਖੋ ਤੁਸੀਂ ਪਿਓ ਨਾਲੋਂ ਪੁੱਤ ਦੇ ਵਿੱਚ ਸ਼ੌਂਕ ਵੱਧ ਗਿਆ ਨਾ।
ਕਿਉਂ ਵਧਿਆ ਵਾ? ਆ ਮੇਲਿਆਂ ਦੀ ਬਦੌਲਤ, ਮੰਡੀਆਂ ਦੀ ਬਦੌਲਤ, ਕਿਉਂਕਿ ਹਾਈਟ ਦੀ ਕੀਮਤ ਪੈਣ ਲੱਗੀ। ਪਹਿਲਾਂ ਕੀ ਹੁੰਦਾ ਸੀਗਾ, ਬੱਕਰੀ ਛੱਡਤੀ, ਚੱਲ ਯਾਰ ਕੋਈ ਨਹੀਂ, ਪੱਠ ਆਸ ਲੱਗੀ, ਇੱਕ ਅੱਧੀ ਹੀਟ ਖਜਾਉਣੀ, ਉਦੋਂ ਬਾਅਦ ਚ ਮਾਲਕ ਨੇ ਗੌਰ ਨਾ ਕਰਨੀ, ਉਹਨੂੰ ਸਵਾਦ ਨਾ, ਉਹਨੇ ਛੱਤੀ ਸੈਂਤੀ ਇੰਚ ਦੀ ਰਹਿ ਜਾਣਾ। ਜਿਹੜੀ ਕਿਤੇ ਵਿਚਾਰੀ ਮਾੜੀ ਮੋਟੀ ਵੱਜ ਜਾਂਦੀ ਸੀ, ਉਹ ਅਠੱਤੀ ਚਾਲੀ ਇੰਚ ਤੱਕ ਚਲੀ ਜਾਂਦੀ ਸੀ। ਤੇ ਬਾਕੀ ਜਿਹੜੇ ਪੁਰਾਣੇ ਬਜ਼ੁਰਗ ਸੀਗੇ, ਉਹ ਜ਼ਿਆਦਾਤਰ ਬੱਕਰੇ ਨਹੀਂ ਸੀ ਰੱਖਦੇ ਬਾਹਲੇ। ਸਾਡੇ ਵੀ ਗੁਆਂਢ, ਸਾਡੇ ਆਪ ਸਕਿਆਂ ਦੇ ਵਿੱਚ ਬੱਕਰੀਆਂ ਬਹੁਤ ਸੀ। ਉਹਨਾਂ ਜਿਹੜੇ ਬਰੀਡਰ ਹੁੰਦੇ ਸੀ, ਉਹ ਇੱਕ ਦਾ ਦੋ ਅਲੱਗ ਰੱਖੇ ਹੁੰਦੇ ਸੀ, ਇਸ ਕਰਕੇ ਉਹ ਪੱਠਾਂ ਬਚੀਆਂ ਰਹਿੰਦੀਆਂ ਸੀਗੀਆਂ। ਹੁਣ ਜਿਹੜੇ ਸਾਡੇ ਗਰੀਬ ਪਰਿਵਾਰ ਨੇ, ਉਹਨਾਂ ਦਾ ਬਾੜਾ ਸਾਂਝਾ ਤੇ ਬੱਕਰੇ, ਪੱਠਾਂ, ਬੱਕਰੀਆਂ ਸਭ ਇੱਕੋ ਹੀ ਬਾੜੇ ਵਿੱਚ, ਗੱਭਣਾਂ ਵੀ, ਸੂਣ ਵਾਲੀਆਂ ਵੀ। ਬੱਚੇ ਸੱਟ ਗਈ ਜੀ, ਉਹ ਟੱਕਰ ਮਾਰਤੀ, ਉਹ ਰਾਤ ਨੂੰ ਕੌਣ ਬੈਠੇ ਕੱਲੀ ਕੱਲੀ ਦਾ ਕੰਨ ਫੜ ਕੇ। ਇਹ ਚੀਜ਼ਾਂ ਤੋਂ ਸਾਨੂੰ ਸਿੱਖਣ ਨੂੰ ਮਿਲਦਾ। ਹੁਣ ਬਾਈ ਜੀ ਨੇ ਬਣਾਇਆ ਫਾਰਮ, ਕੱਲੀ ਕੱਲੀ ਕੈਟਾਗਰੀ ਦੀ ਅਲੱਗ-ਅਲੱਗ ਪੋਸਟਰ ਨੇ। ਬੇਸ਼ੱਕ ਦੀ ਮੈਂ ਨਹੀਂ ਗਿਆ ਉੱਥੇ, ਪਰ ਇਹਨਾਂ ਦਾ ਵੀਡੀਓ ਰਾਹੀਂ ਦੇਖਦੇ ਹਾਂ ਅਸੀਂ। ਮੈਂ ਬਾਈ ਜੀ ਨੂੰ ਮਿਲਿਆ ਵੀ ਨਹੀਂ ਸੀਗਾ, ਜਦੋਂ ਮੈਂ ਇਹਨਾਂ ਦਾ ਫਾਰਮ ਦੇਖਿਆ, ਇਹਨਾਂ ਦੇ ਹਰੇ ਰੰਗ ਦੇ ਮੈਟ ਲੱਗੇ ਹੋਏ ਤੇ ਥੱਲੇ ਉਹਨਾਂ ਦੇ ਕਰੇਟ ਲਾਏ ਹੋਏ, ਤੇ ਬਾਕੀ ਮੀਂਗਣ ਕਰਦੀ ਆ ਬੱਕਰੀ ਉਹ ਵੀ ਥੱਲੇ, ਬਾਥਰੂਮ ਕਰਦੀ ਆ ਉਹ ਵੀ ਥੱਲੇ, ਤੇ ਯਾਨੀ ਕਿ ਬਹੁਤ ਵਧੀਆ। ਤੇ ਇੱਕ ਤਾਂ ਇੱਕ ਤਾਂ ਹੋ ਗਿਆ ਕਿੱਤਾ ਆਪਣਾ, ਦੂਜੇ ਨੰਬਰ ਤੇ ਯਾਰ ਬੇਜ਼ਬਾਨਾਂ ਦੀ ਕਦਰ ਹੋ ਗਈ। ਕਦਰ ਇਸ ਕਰਕੇ ਹੋ ਗਈ, ਇਹ ਗੰਦਗੀ 'ਚ ਨਹੀਂ ਬਹਿੰਦੀਆਂ। ਹੁਣ ਤਾਂ ਆਮ ਬਾੜੇ ਵਾਲਾ ਵੀ ਵਧੀਆ ਬਣਾ ਕੇ ਰੱਖਣ ਲੱਗ ਗਿਆ, ਵੀ ਉਹਨੂੰ ਪਤਾ ਲੱਗ ਗਿਆ ਵੀ ਗੰਦਗੀ ਦੇ ਵਿੱਚੋਂ ਬਿਮਾਰੀਆਂ ਲੱਗਦੀਆਂ। ਜੇ ਅਸੀਂ ਬਿਮਾਰੀਆਂ ਤੋਂ ਬਚਾਉਣਾ ਵਾ, ਨੱਬੇ ਪਰਸੈਂਟ ਸਫਾਈ ਰੱਖੋ ਤੇ ਨੱਬੇ ਪਰਸੈਂਟ ਬਿਮਾਰੀਆਂ ਤੋਂ ਤੁਹਾਡਾ ਛੁਟਕਾਰਾ ਆਟੋਮੈਟਿਕ ਹੋ ਜਾਣਾ, ਦਵਾਈ ਦੇਣ ਦੀ ਲੋੜ ਨਹੀਂ। ਜਿਹੜੇ ਬੰਦੇ ਕਹਿੰਦੇ ਜੇ ਤਾਂ ਸਿਆਲ 'ਚ ਕਦੇ ਕੂੜੇ ਨਹੀਂ ਚੱਕਿਆ, ਮੈਂ ਕਹਿੰਦਾ ਯਾਰ ਉਹ ਤਾਂ ਦਲਿੱਦਰ ਨਹੀਂ, ਕੁੱਤਾ ਵੀ ਪੂਛ ਮਾਰ ਕੇ ਬਹਿ ਜਾਂਦਾ। ਕਈ ਕਹਿੰਦਾ ਜੀ ਨਿੱਘਾ ਰਹਿੰਦਾ, ਯਾਰ ਨਿੱਘੇ ਨੂੰ ਕੀ ਆ, ਰੋਜ਼ ਸੁੱਕ ਖੰਡਾਓ, ਸਵੇਰੇ ਝਾੜੂ ਮਾਰੋ ਵਧੀਆ। ਇਹਨਾਂ ਦੀ ਅਸੀਂ ਕਮਾਈ ਖਾਂਦੇ ਆ, ਕਮਾਈ ਖਾਂਦੇ ਤੇ ਸਫਾਈ ਰੱਖਣੀ ਜ਼ਰੂਰੀ ਆ।
ਜਿਹੜੇ ਕਿ ਲੋਕ ਐ ਕਹਿੰਦੇ ਨੇ ਵੀ ਅੱਜ ਬੱਕਰੀ ਪਾਲਣ ਧੰਦੇ ਦੇ ਨਾਲ ਲੋਕ ਜੁੜ ਗਏ, ਇਹ ਕਿਵੇਂ ਚੱਲਿਆ ਬੱਕਰੀ ਪਾਲਣ ਧੰਦਾ ਤੁਹਾਨੂੰ ਸਭ ਨੂੰ ਪਤਾ, ਤੁਸੀਂ ਸਾਰੇ ਜਾਣਦੇ ਹੋ, ਬਾਬਾ ਜੀ ਵੀ ਖੜੇ ਨੇ। ਜਿਹੜੇ ਕਿ ਆਪਣੇ ਪੁਰਾਣੇ ਬਜ਼ੁਰਗ ਪੁਰਾਣੇ ਬਜ਼ੁਰਗ ਆਹ ਮੇਲੇ ਲਵਾਉਂਦੇ ਤੇ ਸਾਲ ਸਾਲ ਵਾਲੇ, ਇਹ ਮੇਲਿਆਂ ਤੋਂ ਕੰਮ ਚੱਲਿਆ ਸਾਡਾ ਬੱਕਰੀ ਪਾਲਣ ਧੰਦੇ ਦਾ। ਕਿਉਂ ਬਾਬਾ ਜੀ?
ਸਹੀ ਗੱਲ ਹੈ ਜੀ।
ਉਦੋਂ ਬਾਅਦ ਸਾਡੇ ਬਾਬਾ ਜੀ ਹੋਏ, ਬਲਵਿੰਦਰ ਮਾਨ ਜੀ ਹੋਏ ਤੇ ਵਿਕਰਮਜੀਤ ਜੀ ਹੋਏ ਲੌਂਗੋਵਾਲੀਏ ਸਾਡੇ, ਇਹਨਾਂ ਨੇ ਮੰਡੀਆਂ ਲਾਉਣ ਲਾਈਆਂ ਮੇਲਿਆਂ ਨੂੰ ਦੇਖ ਦੇਖ ਕੇ। ਤੇ ਸਾਡਾ ਇਹ ਕਿੱਤੇ ਦੇ ਨਾਲ ਸਾਡੇ ਆ ਬਾਬਾ ਜੀ ਵੀ ਕਮਲਾ ਹੋ ਗਿਆ, ਲੋਕ ਕਹਿੰਦੇ ਬਾਬਾ ਦਾ ਕਮਲਾ ਹੋ ਗਿਆ, ਬੱਕਰੀਆਂ ਲੱਗ ਗਿਆ ਖਰੀਦਣ। ਹੋਰ ਇਹ ਬਾਬੇ ਕਮਲੇ ਨੇ ਬੱਕਰੀਆਂ ਖਰੀਦ ਲਈਆਂ। ਉਧਰੋਂ ਜੁੜ ਗਿਆ ਬਲਵਿੰਦਰ ਮਾਨ, ਕਹਿੰਦੇ ਕਰਨਗੇ ਬਈ ਬੜੀ ਕਮਾਈ। ਉਧਰੋਂ ਜੁੜ ਗਏ ਸਾਡੇ ਪ੍ਰਧਾਨ ਵਿਕਰਮਜੀਤ ਜੀ, ਸਾਡਾ ਜਗਦੀਪ ਡਾਕਟਰ। ਕਮਲੇ ਹੋ ਗਏ ਤਿੰਨੇ ਇਕੱਠੇ, ਤਿੰਨੇ ਕਮਲੇ ਨੇ ਖਰੀਦ ਲੀਆਂ ਬੱਕਰੀਆਂ, ਪਾਤੇ ਫਾਰਮ, ਲਵਾਤੀਆਂ ਮੰਡੀਆਂ। ਤੇ ਅੱਜ ਉਹ ਕਮਲਿਆਂ ਦੀ ਦੇਣ ਤੁਸੀਂ ਦੇਖ ਸਕਦੇ ਹੋ। ਲੋਕ ਇਹਨਾਂ ਨੂੰ ਕਮਲੇ ਕਹਿੰਦੇ ਤੇ ਇਹ ਸੱਚ ਗੱਲ ਹੈ ਜੀ, ਮੈਂ ਝੂਠ ਨਹੀਂ ਕਹਿੰਦਾ। ਅੱਜ ਉਹ ਕਮਲੇ ਲੋਕਾਂ ਦੀ ਦੇਣ ਸਾਡੇ ਲੋਕਾਂ ਨੂੰ ਧੰਦਾ ਦੇਤਾ, ਪੜ੍ਹੇ ਲਿਖਿਆਂ ਨੂੰ ਰੁਜ਼ਗਾਰ ਦੇਤਾ। ਸਾਡੇ ਬੇਰੁਜ਼ਗਾਰ ਬੱਚੇ ਫਿਰਦੇ ਨੇ ਨਸ਼ੇੜੀ ਹੋਏ, ਥੰਮਾਂ ਤੇ ਬਹਿੰਦੇ, ਖੁੰਡਾਂ ਤੇ ਬਹਿੰਦੇ, ਤਾਂਸ ਫੱਤੇ ਖੇਡਦੇ, ਉਹ ਸਾਰੇ ਹਟਾਤੇ, ਨਸ਼ਿਆਂ ਤੋਂ ਬਚਾਤੇ ਅੱਧੇ ਕੁ ਜਵਾਕ, ਜਿਨ੍ਹਾਂ ਨੂੰ ਸ਼ੌਂਕ ਦਿਲਾਂ ਦਾ ਜਗਾਤਾ, ਕਿਸੇ ਨੂੰ ਮੇਮਣਾ ਦਵਾਤਾ, ਕਿਸੇ ਨੂੰ ਬੱਕਰੀ ਦਵਾਤੀ। ਇਹ ਬਾਬਾ ਜੀ ਹੋ ਗਿਆ, ਦੋ ਤਿੰਨ ਸਾਡੇ ਹੋਰ ਮੰਡੀਆਂ ਲਵਾਉਣ ਵਾਲੇ, ਬਹੁਤ ਬਹੁਤ ਮੈਂ ਉਹਨਾਂ ਦਾ ਧੰਨਵਾਦ ਕਰਦਾ। ਜਿਨ੍ਹਾਂ ਨੂੰ ਸਾਨੂੰ ਰੁਜ਼ਗਾਰ ਮਿਲ ਗਿਆ, ਉਹਨਾਂ ਲੋਕਾਂ ਦੇ ਨਾਲ ਰੁਜ਼ਗਾਰ ਸਾਡਾ ਵੀ ਚੱਲ ਗਿਆ। ਕਿਸੇ ਨੂੰ ਮੇਮਣਾ ਦਵਾਤਾ, ਕਿਸੇ ਨੂੰ ਬੱਕਰੀ ਦਵਾਤੀ, ਦੋ ਰੁਪਈਆਂ ਦੇ ਪਾਤਰ ਅਸੀਂ ਵੀ ਹੋ ਗਏ। ਨਹੀਂ ਸਾਨੂੰ ਘਰੇ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ ਸੀ। ਬੱਕਰੀਆਂ ਚਾਰੀਆਂ ਹੱਥਾਂ ਨੂੰ ਬੈਠ ਗਏ ਘਰੇ ਆ ਕੇ, ਦੁਪਹਿਰੇ ਚਾਹ ਬਣਾ ਲਈ, ਲੈ ਕੇ ਚਿੱਤੜਾਂ ਥੱਲੇ ਪਰਨਾ ਬਹਿ ਗਏ, ਖਾ ਲੀਆਂ ਲੂਣ ਮਿਰਚ ਨਾਲ ਰੋਟੀਆਂ। ਹੁਣ ਅਸੀਂ ਬਾਬਾ ਜੀ ਦੀ ਦੇਣ ਨਹੀਂ ਦੇ ਸਕਦੇ। ਇਹਨਾਂ ਕਮਲਿਆਂ ਨੇ ਸਾਨੂੰ ਧੰਦੇ ਲਾਤਾ, ਕਮਲਿਆਂ ਤੋਂ ਸਿਆਣੇ ਬਣਾਤਾ। ਅੱਜ ਬਾਬਾ ਜੀ ਵੀ ਸਾਡਾ ਸਿਆਣਾ ਹੋ ਗਿਆ। ਬਾਰ-ਬਾਰ ਅਮਰੀਕਾ, ਨਿਊਜ਼ੀਲੈਂਡ ਤੋਂ ਬੰਦੇ ਸਾਡੇ ਬਾਈ ਜੀ ਤੇ ਇਹਨਾਂ ਦੇ ਫਾਦਰ ਜੀ ਸਾਡੇ ਬਾਬੇ ਕਮਲੇ ਦੀ ਵੀਡੀਓ ਦੇਖ ਕੇ ਮੰਡੀਆਂ ਦੇ ਵਿੱਚ ਫਾਇਦਾ ਉਠਾ ਰਹੇ ਨੇ ਤੇ ਬੱਕਰੀਆਂ ਪਾਲਣ ਧੰਦੇ ਨੂੰ ਸਭ ਨੂੰ ਪ੍ਰਮੋਟ ਕੀਤਾ। ਬਹੁਤ ਬਹੁਤ ਵਧੀਆ ਧੰਦਾ ਦੇਤਾ ਸਾਨੂੰ ਬਾਬਾ ਜੀ ਨੇ ਤੇ ਮੰਡੀਆਂ ਵਾਲਿਆਂ ਨੇ, ਗਰੀਬਾਂ ਨੂੰ, ਅਮੀਰਾਂ ਨੂੰ, ਸਭ ਬਾਈ ਨਾਲ ਜੋੜਤੇ। ਸਾਰਿਆਂ ਵਾਸਤੇ ਚੰਗੀ ਚੀਜ਼ ਹੈ। ਇਹ ਨਾ ਸੋਚੋ ਵੀ ਅਸੀਂ ਜ਼ਿਮੀਂਦਾਰ ਹਾਂ, ਆਪਦੇ ਕੰਮ ਦੀ ਕੋਈ ਸ਼ਰਮ ਸੰਗ ਨਹੀਂ। ਆਪਾਂ ਇੱਜ਼ਤ ਨਾਲ ਕੰਮ ਕਰੋ, ਕਿਸੇ ਦੀ ਠੱਗੀ ਨਾ ਕਰੋ, ਚੋਰੀ ਨਾ ਕਰੋ, ਬੱਕਰੀ ਪਾਲੋ, ਮੇਮਣਾ ਪਾਲੋ, ਕੰਮ ਚਲਾਓ ਤੇ ਬੱਚੇ ਪਾਲੋ। ਧੰਨਵਾਦ ਸਾਰਿਆਂ ਨੂੰ, ਸਤਿ ਸ੍ਰੀ ਅਕਾਲ ਜੀ।
ਰੁਕ ਜਾਓ, ਹਜੇ ਆਪਾਂ ਕਰਨਾ।
ਹਾਂ ਕਰੋ ਜੀ, ਕਰੋ।
ਬਾਕੀ ਰਾਜੂ ਜੀ ਦਾ ਵੀ ਧੰਨਵਾਦ ਆ, ਬਾਕੀ ਜਿਹਨੇ ਦਲਾਲ ਵੀਰ ਨੇ ਉਹਨਾਂ ਦਾ ਧੰਨਵਾਦ। ਮੈਂ ਬਾਈ ਜੀਆਂ ਨੂੰ ਬੇਨਤੀ ਕਰਦਾ ਵੀ ਅੱਗੇ ਨੂੰ ਆਓ ਥੋੜਾ ਜਿਹਾ। ਅਸੀਂ ਆਪਦੀਆਂ ਮੇਰੀਆਂ ਸਿਫਤਾਂ ਮੈਂ ਰਾਜੂ ਦੀਆਂ ਕਰੀ ਜਾਂਦਾ ਵੀ ਤੁਸੀਂ ਦੱਸੋ ਵੀ ਤੁਹਾਡੇ ਦਿਲ ਦੇ ਵਿੱਚ ਇੰਗਲੈਂਡ ਦੀ ਧਰਤੀ ਤੋਂ ਬੈਠਿਆਂ ਦੇ ਐਸ਼ੋ ਆਰਾਮ ਦੀ ਜ਼ਿੰਦਗੀ ਬਤੀਤ ਕਰਦਿਆਂ ਦੇ ਇਹ ਬਲਬਲਾ ਕਿਵੇਂ ਉੱਠਿਆ ਵੀ ਮੈਂ ਬੱਕਰੀਆਂ ਦਾ ਫਾਰਮ ਪੰਜਾਬ ਦੀ ਧਰਤੀ ਤੇ ਪਾਉਣਾ?
ਅਸਲ ਦੇ ਵਿੱਚ ਜੀ ਪਹਿਲਾਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਇੰਗਲੈਂਡ ਰਹਿੰਦਿਆਂ ਮੇਰੇ ਮਨ 'ਚ ਬੜਾ ਚਾਅ ਸੀ ਵੀ ਪੰਜਾਬ ਜਾਣਾ।
ਠੀਕ ਹੈ,
ਮੈਨੂੰ ਪੱਚੀ ਸਾਲ ਹੋ ਗਏ ਰਹਿੰਦਿਆਂ ਨੂੰ ਉੱਥੇ, ਤੇ ਪੰਜਾਬ ਦਾ ਜਿਹੜਾ
ਕੋਈ ਨਹੀਂ, ਆਈ ਜਾਂਦੀ ਆਵਾਜ਼।
ਪੰਜਾਬ ਆਉਣ ਦਾ ਇੱਕ ਬਹਾਨਾ ਸੀ ਫਾਰਮਿੰਗ, ਪਰ ਮੈਨੂੰ ਇਹ ਨਹੀਂ ਪਤਾ ਲੱਗਦਾ ਕਰਨਾ ਕੀ ਆ। ਪਹਿਲਾਂ ਮੈਂ ਫਾਰਮ ਬਣਾਇਆ ਗਾਵਾਂ ਦਾ, ਸ਼ੁਰੂਆਤ ਇਹੋ ਹੀ ਸੀ।
ਅੱਛਾ ਜੀ,
ਫਿਰ ਕਰਦਿਆਂ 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 ਜਦੋਂ ਮੈਨੂੰ ਨੌਲੇਜ ਵਧੀ ਨਾ ਵੀ ਇਹ ਬੀਟਲ ਬੱਕਰੀ ਦਾ ਬੜਾ ਕਰੇਜ਼ ਹੈ ਜੀ ਪੰਜਾਬ 'ਚ, ਤੇ ਇਹਦੀ ਨਸਲ ਵੀ ਖਤਮ ਹੋ ਰਹੀ ਆ, ਇਹਨੂੰ ਥੋੜੀ ਕੇਅਰ ਦੀ ਲੋੜ ਹੈ ਤੇ ਫਿਰ ਬਚ ਵੀ ਸਕਦੀ ਹੈ। ਮੈਂ ਜੀ ਬਾਬਾ ਜੀ ਨਾਲ ਸੰਪਰਕ ਕੀਤਾ, ਹੋਰ ਮੇਰੇ ਵੀਰ ਉਹਨਾਂ ਨਾਲ ਸੰਪਰਕ ਕੀਤਾ, ਡਾਕਟਰ ਬਲਵਿੰਦਰ ਮਾਨ ਨਾਲ ਕੀਤਾ। ਉਹਨਾਂ ਨੇ ਫਿਰ ਮੈਨੂੰ ਦੱਸਿਆ ਵੀ ਠੀਕ ਹੈ, ਇਹ ਕੰਮ ਕਰੋ, ਆਉਣ ਵਾਲੇ ਟਾਈਮ 'ਚ ਤੁਸੀਂ ਕਾਮਯਾਬ ਹੋਵੋਗੇ। ਫਿਰ ਮੈਂ ਇਨਵੈਸਟਮੈਂਟ ਕੀਤੀ, ਫਾਰਮ ਬਣਾਇਆ, ਜਿੱਦਾਂ ਬਾਬਾ ਜੀ ਨੇ ਦੱਸਿਆ ਪੂਰਾ ਜ਼ੋਰ ਲਾ ਕੇ ਬਣਾਇਆ। ਤੇ ਉਸ ਤੋਂ ਬਾਅਦ ਹੁਣ ਮੇਰੇ ਕੋਲ ਕਾਫੀ ਜਾਨਵਰ ਹੈ ਜੀ, ਸੌ ਦੇ ਕਰੀਬ ਮੇਰੇ ਕੋਲ ਜਾਨਵਰ ਹੈ ਤੇ ਚੰਗੀਆਂ ਬੱਕਰੀਆਂ। ਤੇ ਮੈਂ ਬੱਕਰੀਆਂ ਆਪ ਨਹੀਂ ਖਰੀਦੀਆਂ, ਪੰਜਾਬ ਦੇ ਵਿੱਚ ਸਾਰੇ ਵੀਰ ਭਰਾਵਾਂ ਨੇ ਮੇਰੀ ਮਦਦ ਕੀਤੀ।
ਸ਼ਾਬਾਸ਼।
ਡਾਕਟਰ ਸਾਹਿਬ ਬਲਵਿੰਦਰ ਮਾਨ ਨੇ ਵੀ ਮੈਨੂੰ ਦੱਸਿਆ ਵੀ ਰਸਤਾ ਦੱਸਿਆ ਕਿੱਧਰ ਨੂੰ ਜਾਣਾ।
ਹਾਂਜੀ,
ਬਾਬਾ ਜੀ ਨੇ ਮੇਰੀ ਮਦਦ ਕੀਤੀ, ਹੋਰ ਸੰਦੀਪ ਨੇ ਮੇਰੀ ਮਦਦ ਕੀਤੀ। ਸੰਦੀਪ ਆਇਆ ਮੇਰੇ ਕੋਲ ਪਹਿਲਾਂ, ਉਹਨਾਂ ਨੇ ਮੇਰੇ ਕੋਲ ਬੱਕਰੀਆਂ ਛੱਡੀਆਂ ਵੱਡੀਆਂ ਵੱਡੀਆਂ, ਠੀਕ ਹੈ ਨਾ, ਤੇ ਤਰਸੇਮ ਨੇ ਕੀਤੀ ਮੇਰੀ ਮਦਦ। ਹੋਰ ਪੰਜ ਛੇ ਬਾਬਾ ਜੀ ਨੇ ਮੇਰੇ ਕੋਲ ਬੜਾ ਜਾਨਵਰ ਘੱਲੇ ਜੇ, ਇਹਨਾਂ ਬੜੀ ਮਦਦ ਕੀਤੀ। ਇੱਕ ਮੇਰੇ ਕੋਲ ਬੜੀ ਵੱਡੀ ਬੱਕਰੀ ਹੈ, ਬਾਬਾ ਜੀ ਨੇ ਬੜੇ ਪਿਆਰ ਨਾਲ ਕਹਿੰਦੇ ਮੈਨੂੰ ਫੋਨ ਕੀਤਾ, ਆਂਦੇ ਬੱਕਰੀ ਤੈਨੂੰ ਦੇਣੀ ਹੈ। ਮੈਂ ਕਿਹਾ ਠੀਕ ਹੈ, ਇਹਨਾਂ ਨੇ ਮੈਨੂੰ ਦਿੱਤੀ। ਤੇ ਬਾਕੀ ਬੜੀ ਮਹਾਰਾਜ ਦੀ ਕਿਰਪਾ ਜੀ, ਮੈਂ ਤੇ ਬਾਹਰ ਸਾਰਿਆਂ ਨੂੰ ਵਧਾਈਆਂ ਦੇਣਾ ਜਿਹੜੇ ਇਸ ਕੰਮ 'ਚ ਆਏ, ਤੇ ਨਵਿਆਂ ਨੂੰ ਵੀ ਕਵਾਂਗੇ ਵੀ ਡਰਨਾ ਨਹੀਂ, ਹੌਸਲੇ ਨਾਲ ਕੰਮ ਕਰੋ, ਕਾਮਯਾਬੀ ਹੋ ਜਾਂਦੀ ਹੈ। ਤੇ ਅੰਨੇ ਤਾਂ ਨਹੀਂ, ਸਿੱਖ ਕੇ, ਠੀਕ ਹੈ ਨਾ ਬਾਬਾ ਜੀ, ਸਿੱਖ ਕੇ।
ਮਤਲਬ ਕਿ ਜੀ ਅੱਜ ਫਾਰਮ ਪਾਉਨੇ ਆ, ਦੋ ਸਾਲ ਵੇਟ ਕਰਨੀ ਪੈਣੀ ਹੈ।
ਹਾਂ।
ਹਾਂਜੀ,
ਬਾਕੀ ਅਸੀਂ ਬਾਈ ਟਿੰਮੀ ਜੀ, ਬਾਈ ਜੀ ਦੇ ਜੋ ਫਾਦਰ ਸਾਹਿਬ ਨੇ, ਇਹਨਾਂ ਤੋਂ ਵੀ ਜਾਣਕਾਰੀ ਲਵਾਂਗੇ। ਬਾਈ ਬਾਈ ਜੀ, ਤੁਸੀਂ ਵੀ ਬਾਹਰ ਗੇੜਾ ਲਾ ਕੇ ਆਏ ਹੋ ਕਿ ਨਹੀਂ?
ਨਹੀਂ ਲਾ ਕੇ ਆਏ।
ਲਾ ਕੇ ਆਏ ਨੂੰ। ਤੇ ਹੁਣ ਨਹੀਂ ਤਾਂ ਪੁੱਤਰ ਕਹਿ ਦਿੰਦੇ ਆ ਵੀ ਬਾਪੂ ਤੂੰ ਹੁਣ ਆਰਾਮ ਕਰ, ਵੀ ਹੁਣ ਆਪਾਂ ਬਾਹਰ ਇੰਗਲੈਂਡ ਕੈਨੇਡਾ ਦੇ ਵਿੱਚ ਸੈੱਟ ਹੋ ਗਿਆ ਪਰਿਵਾਰ, ਵੀ ਹੁਣ ਤਾਂ ਕੋਈ ਕੰਮ ਨਹੀਂ ਕਰਨਾ। ਪਰ ਫਿਰ ਵੀ ਤੁਸੀਂ ਵਿਹਲੇ ਰਹਿਣ ਦੇ ਬਾਵਜੂਦ ਵੀ ਸਾਰੇ ਫਾਰਮ ਦੀ ਜ਼ਿੰਮੇਵਾਰੀ ਚੱਕਦੇ ਹੋ ਬਾਈ ਜੀ ਦੇ ਬਾਹਰ ਬੈਠਿਆਂ ਤੇ।
ਹਾਂਜੀ ਹਾਂਜੀ, ਇਹਨਾਂ ਨੇ ਸਾਨੂੰ ਜ਼ਿੰਮੇਵਾਰੀ ਤੇ ਕਾਰੋਬਾਰ ਦੇ ਤੇ ਆਖਿਆ ਵੀ ਡੈਡੀ ਤੁਸੀਂ ਵਿਹਲੇ ਨਾ ਰਹੋ ਤੇ ਆਪਣੇ ਕੰਮ ਨੂੰ ਸਾਂਭੋ ਤੇ ਇਹਦੀ ਵਡਿਆਈ ਬਣਾਓ। ਆਪਾਂ ਨੂੰ ਪੈਸਿਆਂ ਦੀ ਨਹੀਂ ਉਨੀ ਲੋੜ ਜਿੰਨੀ ਆਪਾਂ ਇੱਜ਼ਤ ਮਾਣ ਬਣਾਉਣ ਦੀ ਲੋੜ ਹੈ, ਵੀ ਉਹ ਲੋਕੀ ਕਹਿਣ ਵੀ ਫਾਰਮ ਵਾਲੇ ਉਹ ਬੰਦੇ ਜੇ। ਹੁਣ ਇਹਨਾਂ ਦਾ ਨਾਮ ਵੱਜਦਾ ਉੱਥੇ ਵੀ ਫਾਰਮ ਤੇ ਚੱਲੋ ਜੀ, ਫਾਰਮ ਤੇ ਚੱਲੋ, ਬੜੀ ਕਿਰਪਾ ਆ।
ਹਾਂਜੀ ਹਾਂਜੀ। ਤੇ ਮੈਂ ਬਾਕੀ ਬਾਈ ਜੀ ਇਹ ਦੱਸ ਦਿਆਂ ਵੀ ਇਹ ਨਾ ਕਿਹੋ ਵੀ ਮੈਂ ਬਾਈ ਜੀ ਦੇ ਸਾਹਮਣੇ ਇਹਨਾਂ ਨੂੰ ਕਹਿ ਤਾ ਵੀ ਬਾਈ ਜੀ ਇਹਨਾਂ ਤੋਂ ਕੰਮ ਕਰਾਉਂਦੇ ਆ। ਨਹੀਂ, ਮੇਰੇ ਫਾਦਰ ਸਾਹਿਬ ਦੀ ਮੈਂ ਗੱਲ ਦੱਸਦਾ, ਮੈਂ ਬਿਲਕੁਲ ਨਾਰਮਲ ਕਿਸਾਨਾਂ ਦੇ ਵਿੱਚੋਂ ਆ। ਉਦੋਂ ਸਾਡੇ ਬਾਪ ਦੀ ਲੱਤ ਟੁੱਟ ਗਈ ਸੀਗੀ, ਰੇੜੇ ਤੋਂ ਡਿੱਗ ਪਏ ਸੀਗੇ, ਹਰ ਹਰ ਦਾ ਗੱਡਾ ਭਰੀ ਆਉਂਦੇ। ਅਸੀਂ ਉਹਨਾਂ ਨੂੰ ਕਿਹਾ ਵੀ ਤੁਸੀਂ ਅੱਜ ਤੋਂ ਬਾਅਦ ਜਦੋਂ ਠੀਕ ਵੀ ਹੋ ਗਏ, ਮੈਂ ਕਿਹਾ ਵੀ ਤੈਂ ਖੱਤੇ 'ਚ ਨਹੀਂ ਜਾਣਾ। ਉਹ ਥੋੜਾ ਟਾਈਮ ਰਿਹਾ, ਬਾਅਦ ਵਿੱਚ ਉਹ ਗਾਲਾਂ ਲੱਗ ਗਿਆ, ਕਹਿੰਦਾ ਮੈਨੂੰ ਜ਼ਹਿਰ ਲਿਆ ਕੇ ਦੇ ਦਿਓ, ਕਹਿੰਦਾ ਮੈਨੂੰ ਜ਼ਹਿਰ ਦੇ ਦਿਓ ਲਿਆ ਕੇ। ਮੈਂ ਕਿਹਾ ਵੀ ਕੰਮ ਕਹਿੰਦਾ ਮੇਰੇ ਤੋਂ ਨਹੀਂ ਰਹਿ ਹੁੰਦਾ ਘਰੇ, ਮੈਂ ਤਾਂ ਪੱਠੇ ਮੈਂ ਹੀ ਵੱਢ ਕੇ ਲਿਆਉਣੇ। ਬਾਈ ਜੀ ਵੀਹ ਕਿੱਲਿਆਂ ਦੀ ਨਹਿਰ ਤੇ ਖੇਤੀ ਸਾਡਾ ਬਾਪ ਕਰਦਾ ਹੁੰਦਾ ਸੀਗਾ। ਸਾਨੂੰ ਉੱਥੇ ਦੱਸਿਆ ਬੰਦਿਆਂ ਨੇ, ਕਹਿੰਦੇ ਵੀ ਇਹਦੀ ਫੌੜੀ ਰੁੜ ਗਈ, ਕਹਿੰਦੇ ਸਿਆਲ ਦੇ ਵਿੱਚ ਕਣਕ ਨੂੰ ਪਾਣੀ ਲਾਉਂਦੇ ਸੀ, ਤਰਕੇ ਕਹਿੰਦੇ ਕੱਸੀ ਦੇ ਖਾਲ ਦੇ ਵਿੱਚ ਫੌੜੀ ਚੱਕ ਕੇ ਲਿਆਇਆ, ਕਹਿੰਦੇ ਤੂੰ ਲੈ ਜਾਓ ਘਰੇ ਨੇ ਮਰ ਜਾਣਾ। ਕਹਿਣ ਤੋਂ ਭਾਵ ਇਹ ਆ ਵੀ ਜੇ ਬਜ਼ੁਰਗ ਘਰੇ ਬਹਿ ਗਏ ਇਹਨਾਂ ਦੀ ਉਮਰ ਘੱਟ ਜਾਣੀ ਹੈ, ਦੂਜੇ ਨੰਬਰ ਤੇ ਇਹਨਾਂ ਨੂੰ ਬਿਮਾਰੀਆਂ ਲੱਗ ਜਾਣੀਆਂ। ਹੁਣ ਤੁਸੀਂ ਦੱਸੋ ਵੀ ਮੇਰਾ ਖਿਆਲ ਆ ਵੀ ਬਾਈ ਜੀ ਦੀ ਉਮਰ, ਬਾਈ ਜੀ ਕਿੰਨੀ ਹੋਊਗੀ ਹੁਣ? ਚੁਹੱਤਰ ਪਝੱਤਰ ਸਾਲ ਦੀ ਉਮਰ ਆ। ਮੇਰਾ ਖਿਆਲ ਆ ਵੀ ਹਜੇ ਵੀ ਜਿਹੜੇ ਆ ਨਾਰਮਲ ਮੁੰਡੇ ਆਪਦੇ ਆਪ ਨੂੰ ਕਹਾਉਂਦੇ ਆ ਵੀ ਅਸੀਂ ਬਾਡੀ ਬਿਲਡਰ ਆ ਜੀ, ਅਸੀਂ ਜਿੰਮ ਲਾਉਂਦੇ ਆ, ਅਸੀਂ ਜੇ ਕਰਦੇ ਆ, ਉਹ ਡੱਕਾ ਤੋੜਦੇ ਨਹੀਂ। ਹਾਂ, ਜਿੰਮ ਦੇ ਵਿੱਚ ਨਾਲੇ ਪੈਸੇ ਦੇ ਕੇ ਆਉਂਦੇ ਆ, ਨਾਲੇ ਆਪਦੇ ਸਰੀਰ ਨੂੰ ਖਰਾਬ ਕਰਕੇ ਆਉਂਦੇ ਨੇ, ਮੋਟਾਪਾ ਕਰ ਲੈਂਦੇ ਆ, ਡੌਲੇ ਦਿਖਾਉਂਦੇ ਆ, ਪਰ ਕੰਮ ਕੋਈ ਨਹੀਂ। ਮੇਰਾ ਖਿਆਲ ਵੀ ਇਹ ਚੁਹੱਤਰ ਪਝੱਤਰ ਸਾਲ ਦੇ ਬਾਈ ਜੀ ਉਹਨਾਂ ਨਾਲੋਂ ਚੰਗੇ ਹੋਣਗੇ, ਕਿਉਂਕਿ ਕੰਮ ਕਰਦੇ ਨੇ। ਜੇ ਉੱਥੇ ਖੁਰਨੀ ਦੇ ਵਿੱਚ ਨੀਰਾ ਚੱਕ ਕੇ ਨਹੀਂ ਪਾਉਂਦੇ, ਕਮ ਸੇ ਕਮ ਖੁਰਨੀਆਂ ਦੇ ਵਿੱਚ ਹੱਥ ਮਾਰਦੇ ਹੋਣਗੇ, ਵਿੱਚ ਮਿੱਟੀ ਘੱਟਾ ਤਾਂ ਨਹੀਂ, ਫਾਰਮ ਦੀ ਸਫਾਈ ਦੇਖਦੇ ਹੋਣਗੇ, ਉਹਦੇ ਅੰਦਰ ਸਾਰੀ ਦਿਹਾੜੀ ਸੈਰ ਸਪਾਟਾ ਕਰਦੇ ਨੇ।
ਡੱਕਾ ਡੋਲੇ ਦਾ ਚੁਗਦੇ ਹੀ ਨਹੀਂ ਜੀ। ਹਾਂਜੀ ਹਾਂਜੀ।
ਇਸ ਲਈ ਮੈਂ ਬਜ਼ੁਰਗਾਂ ਨੂੰ ਵੀ ਕਹਿੰਦਾ ਵੀ ਜੇ ਤੁਹਾਡੇ ਧੀਆਂ ਪੁੱਤ ਇਸ ਕਿੱਤੇ ਨਾਲ ਜੁੜਨਾ ਚਾਹੁੰਦੇ ਆ, ਉਹਨਾਂ ਦੀ ਹੈਲਪ ਕਰੋ। ਬਾਹਰੋਂ ਧੀਆਂ ਪੁੱਤ ਤੁਹਾਡੇ ਕਮਾਈ ਕਰਨ ਤੇ ਤੁਸੀਂ ਘਰ ਦੇ ਵਿੱਚ ਜਾਨਵਰਾਂ ਨੂੰ ਸੰਭਾਲਣ ਦਾ ਕੰਮ ਕਰੋ ਕਿ ਆਪਣੇ ਬੱਚੇ ਕਾਮਯਾਬ ਹੋ ਜਾਣ, ਗਲਤ ਰਸਤੇ ਤੋਂ ਬਚ ਜਾਣ। ਜਿਹੜੀਆਂ ਗਲਤ ਨੀਤੀਆਂ ਸਰਕਾਰਾਂ ਦੀਆਂ ਲਾ ਲਓ ਜਾਂ ਏਜੰਸੀਆਂ ਦੀਆਂ ਲਾ ਲਓ, ਜੇ ਪੰਜਾਬ ਨੂੰ ਥੱਲੇ ਲਾਉਣ ਦੀਆਂ ਚੱਲਦੀਆਂ ਨੇ, ਉਹਦੇ ਤੋਂ ਅਸੀਂ ਤਾਂ ਬਚਾਂਗੇ ਜੇ ਅਸੀਂ ਸਾਰਾ ਪਰਿਵਾਰ ਰਲ ਮਿਲ ਕੇ ਇਸ ਕਿੱਤੇ ਨੂੰ ਜਾਂ ਕਿਸੇ ਹੋਰ ਕਿੱਤੇ ਨੂੰ ਬੜਾਵਾ ਦੇਵਾਂਗੇ। ਇਹ ਨਹੀਂ ਅਸੀਂ ਕਹਿੰਦੇ ਵੀ ਇਕੱਲੇ ਬੱਕਰੀਆਂ ਦੇ ਕਰੋ, ਹੋਰ ਬਹੁਤ ਕਿੱਤੇ ਨੇ। ਲੋਕ ਇਹੋ ਜਿਹੇ ਵੀ ਨੇ ਸਾਡੇ ਨਗਰ ਦੇ ਵਿੱਚ ਆ, ਉਹ ਕੁੱਤੇ ਕਤੂਰੇ ਪਾਲ ਪਾਲ ਕੇ ਆਪਦੀਆਂ ਧੀਆਂ ਦੀ ਪੜ੍ਹਾਈ ਕਰਦੇ ਨੇ, ਉਹਨਾਂ ਦੀ ਫੀਸਾਂ ਦਿੰਦੇ ਨੇ। ਕੋਈ ਸੂਰ ਪਾਲਦਾ, ਕੋਈ ਘੋੜੀਆਂ ਦਾ ਕਿੱਤਾ ਕਰਦਾ ਜਿਹਦੇ ਕੋਲ ਜ਼ਿਆਦਾ ਪੈਸੇ ਆ, ਕੋਈ ਹੋਰ ਕਿੱਤਾ ਕਰਦਾ। ਇਸ ਲਈ ਸਾਰਾ ਪਰਿਵਾਰ ਰਲ ਮਿਲ ਕੇ, ਜੇ ਤੁਹਾਡਾ ਕੋਈ ਧੀ ਪੁੱਤ ਕਹਿੰਦਾ ਵੀ ਮੈਂ ਬੱਕਰੀਆਂ ਰੱਖਣੀਆਂ, ਉਹਦੀ ਹੈਲਪ ਕਰੋ। ਉਹਨੂੰ ਕਹਿ ਲਿਆ ਬਈ ਅਸੀਂ ਤੇਰੀ ਹੈਲਪ ਕਰਾਂਗੇ, ਤੂੰ ਕਰਕੇ ਦਿਖਾ। ਤੇ ਇਸ ਲਈ ਇਹ ਕਿੱਤਾ ਕੋਈ ਮਾੜਾ ਨਹੀਂ। ਇਹ ਅੱਜ ਕੱਲ ਅੱਗੇ ਹੁੰਦਾ ਸੀਗਾ ਰਿਵਾਜ, ਆ ਪਿੱਛੇ ਜਿਹੇ ਸੀ, ਉਦੋਂ ਪਹਿਲਾ ਰਿਵਾਜ ਤਾਂ ਇਹੀ ਸੀ ਕਿ ਕਿਸਾਨ ਦਾ ਸਹਾਇਕ ਕਿੱਤਾ ਸੀ ਇਹ। ਹਰੇਕ ਕਿਸਾਨ ਦੇ ਘਰ ਬੱਕਰੀ ਹੁੰਦੀ ਸੀ, ਖੇਤ ਨੂੰ ਜਾਣਾ, ਖੱਤੇ ਦੇ ਵਿੱਚ ਬੱਕਰੀ ਖੁੱਲੀ ਛੱਡ ਦੇਣੀ, ਕਿਸਾਨ ਨੇ ਆਪਦੇ ਪੱਠੇ ਦੱਤੇ ਵੱਢਣੇ, ਬੱਕਰੀ ਨੇ ਘਰੇ ਮੁੜ ਆਉਣਾ। ਤੇ ਹਰੇਕ ਕਿਸਾਨ ਦੀਆਂ ਇੱਜੜ ਦੇ ਵਿੱਚ ਬੱਕਰੀਆਂ ਫਿਰਦੀਆਂ ਸੀ।
ਉਰੇ ਲਿਆ, ਉਰੇ ਇੱਧਰ ਕਰਾ ਦੇ, ਵਿਚਾਲੇ ਲਿਆ।
ਤੇ ਸਾਡੇ ਲੋਕ ਇਹਨੂੰ ਮਾੜਾ ਸਮਝਣ ਲੱਗੇ। ਮਾੜਾ ਨਹੀਂ ਸਮਝਣਾ ਇਹਨੂੰ। ਅੱਜ ਜਿਹੜਾ ਇਹ ਕਿੱਤਾ ਵਾ, ਮੈਂ ਕਈ ਐਮ ਐਲ ਏ, ਕਈ ਮੰਤਰੀਆਂ ਦੇ ਨਾਮ ਵੀ ਗਿਣਾ ਸਕਦਾ, ਕਿਉਂਕਿ ਵੀਡੀਓ ਬਹੁਤ ਲੰਬੀ ਹੋ ਗਈ। ਜਿੱਦਾਂ ਸਾਡੇ ਹਰੀਸ਼ ਰਾਏ ਢਾਂਡਾ ਜੀ, ਹਰੀਸ਼ ਰਾਏ ਢਾਂਡਾ ਜੀ ਨੇ, ਉਹ ਪੰਜਾਬ ਸਰਕਾਰ ਦੇ ਮੰਤਰੀ ਰਹੇ ਨੇ, ਅਕਾਲੀ ਸਰਕਾਰ ਦੇ।
ਕੋਈ ਨਹੀਂ, ਦੋ ਬਣਾ ਲਾਂਗੇ, ਦੋ ਬਣਾ ਲਾਂਗੇ। ਚੱਲਣ ਦੋ ਬਾਬਾ ਜੀ, ਦੋ ਬਣਾ ਲਾਂਗੇ, ਕੱਟ ਕੇ ਦੋ ਬਣਾ ਦਿਓ।
ਉਹਨਾਂ ਦਾ ਫਾਰਮ ਆ ਹਲਵਾਰੇ ਵਿੱਚ, ਜਾ ਕੇ ਦੇਖ ਲਓ ਬੱਕਰੀਆਂ ਦਾ। ਇਹ ਬਾਈ ਜੀ ਖੜੇ ਆ ਮਿਸਾਲ, ਇੰਗਲੈਂਡ ਦੀ ਧਰਤੀ ਤੋਂ ਆ ਕੇ ਤਰਨ ਤਾਰਨ ਦੀ ਧਰਤੀ ਤੇ ਬੱਕਰੀਆਂ ਦਾ ਫਾਰਮ ਪਾਇਆ। ਜੱਗਾ ਸਿੰਘ ਆ ਐਮ ਐਲ ਏ ਰਾਏਕੋਟ ਤੋਂ, ਉਹਨਾਂ ਦਾ ਫਾਰਮ ਆ, ਉਹਨਾਂ ਦਾ ਜਾ ਕੇ ਦੇਖ ਲਿਓ ਰਾਏਕੋਟ ਦੇ ਵਿੱਚ, ਉਹਨਾਂ ਕੋਲੇ ਬਰਬਰੀ ਨਸਲ ਦੇ ਬੱਕਰੇ ਟੌਪ ਕੁਆਲਿਟੀ ਦੇ ਰੱਖੇ ਨੇ। ਹੋਰ ਵੀ ਮੈਂ ਅਨੇਕਾਂ ਦਿਖਾਣਾ, ਛੱਤੀਸਗੜ੍ਹ ਦੇ ਜੇਲ੍ਹ ਮੰਤਰੀ, ਉਹਨਾਂ ਦਾ ਵੀ ਇਸੇ ਤਰ੍ਹਾਂ ਦਾ ਫਾਰਮ ਪਾਇਆ ਹੋਇਆ। ਬਹੁਤ ਮੰਤਰੀ ਨੇ ਜਿਹੜੇ ਸਾਡੇ ਨਾਲ ਲਿੰਕ ਦੇ ਵਿੱਚ ਨੇ, ਵੱਡੀਆਂ ਵੱਡੀਆਂ ਸ਼ਖਸੀਅਤਾਂ, ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਵੀ ਜਿਹੜਾ ਤੁਸੀਂ ਇਹ ਕਿੱਤੇ ਨੂੰ ਬੜਾਵਾ ਦੇ ਰਹੇ ਹੋ। ਕਿਤੇ ਨਾ ਕਿਤੇ ਸਾਡੇ ਨੌਜਵਾਨ ਇਸ ਰਾਹ ਨਾਲ ਜੁੜਨਗੇ ਤੇ ਨਸ਼ਿਆਂ ਤੋਂ ਬਚਣਗੇ। ਜਿਹੜੇ ਖੁਦਕੁਸ਼ੀਆਂ ਕਰਦੇ ਆ, ਨੌਕਰੀ ਨਹੀਂ ਮਿਲਦੀ ਜੀ, ਜਾਂ ਸਰਕਾਰਾਂ ਕਿੰਨੀਆਂ ਕੁ ਨੌਕਰੀਆਂ ਦੇ ਦੇਣ। ਇੱਕ ਲੱਖ ਬੰਦਾ ਡਿਗਰੀ ਪ੍ਰਾਪਤ ਕਰਦਾ ਤੇ ਉਹਨਾਂ ਕੋਲੇ ਇੱਕ ਹਜ਼ਾਰ ਦੀ ਜਗ੍ਹਾ ਹੁੰਦੀ ਆ, ਤੇ ਉਹ ਕਿੱਥੇ ਸੈੱਟ ਕਰਨਗੇ? ਇਸ ਲਈ ਆਪਦੇ ਹੱਥੀਂ ਕਾਰਜ ਕਰਨਾ ਸਿੱਖੋ। ਬਾਬਾ ਨਾਨਕ ਲਿਖ ਕੇ ਦੇ ਗਿਆ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਜੇ ਅਸੀਂ ਕਾਜ ਸਵਾਰਨੇ, ਹੱਥ ਦਿੱਤੇ ਆ ਪ੍ਰਮਾਤਮਾ ਨੇ, ਪੈਰ ਦਿੱਤੇ ਨੇ, ਦਿਮਾਗ ਦਿੱਤਾ, ਇਹਨੂੰ ਵਰਤੋ। ਬਹੁਤ ਬਹੁਤ ਧੰਨਵਾਦ ਜੀ, ਆਇਆਂ ਨੂੰ।
ਤੇ ਬਾਕੀ ਦੋ ਚਾਰ ਗੱਲਾਂ ਬਾਬਾ ਜੀ ਹੋਰ ਕਰਨੀਆਂ ਨੇ। ਇਹ ਨਾ ਸੋਚੋ ਵੀ ਚਿੱਟੇ ਕੱਪੜੇ ਪਾ ਲਏ ਮੇਰੇ ਨੂੰ ਦਾਗ ਨਾ ਲੱਗ ਜੇ। ਮੈਂ ਹੀਰਾ ਦਾਖਾਂ ਦੇ ਘਰੇ ਚਲਿਆ ਗਿਆ, ਰੋਟੀ ਪਾਣੀ ਖਾਧੀ, ਬੜਾ ਬਾਈ ਨੇ ਮਾਨ ਸਤਿਕਾਰ ਕਰਿਆ, ਮੈਨੂੰ ਲੈ ਗਿਆ ਸਪੈਸ਼ਲ ਵੀ ਤੂੰ ਲੋਕਾਂ ਦੇ ਜਾਂਦੇ ਮੇਰੇ ਵੀ ਚੱਲ। ਜਾ ਕੇ ਦੇਖਿਆ, ਚਾਹ ਪਾਣੀ ਪੀਤਾ, ਕਹਿੰਦਾ ਆ ਜਾ ਬਾਈ ਬਾੜੇ 'ਚ ਭੇਡਾਂ ਦੇ 'ਚ। ਤਾਂ ਬਾੜੇ 'ਚ ਵਗ ਗਿਆ ਹੀਰੇ ਦਾਖਾਂ ਦੇ ਜੀ, ਚਾਰ ਜਣੇ ਲੈ ਕੇ ਡੰਡਿਆਂ ਵਾਲੇ ਝਾੜੂ ਮੰਡੇ ਪਏ ਸੰਭਰ ਨੇ।
ਮੈਂ ਕਿਹਾ ਓਏ ਹੀਰਿਆ ਤੁਸੀਂ ਆਪ ਸੰਭਰਦੇ ਹੋ? ਕਹਿੰਦਾ ਹਾਂ ਬਾਈ। ਮੈਂ ਕਿਹਾ ਮੇਰੇ ਵਾਲਾ ਕੰਮ ਸਿੱਖ ਗਏ, ਮੈਂ ਤਾਂ ਆਪ ਸੰਭਰਦਾ।
ਬਾਈ ਜੀ ਨੇ ਕਹਿਣਾ ਕੁਛ।
ਤੇ ਦੋ ਮਿੰਟ ਫੇਰ ਬਾਬਾ ਜੀ ਦੇ ਵਗ ਗਿਆ। ਬਾਬਾ ਜੀ ਤੜਕੇ ਮੈਂ ਉੱਠਿਆ, ਚਾਹ ਲਿਆਇਆ ਮੇਰੇ ਵਾਸਤੇ, ਕਹਿੰਦਾ ਰਾਜੂ ਖੜਾ ਹੋ। ਮੈਂ ਕਿਹਾ ਬਾਬਾ ਜੀ ਤੁਸੀਂ ਕੀ ਕਰਦੇ ਹੋ? ਕਹਿੰਦਾ ਮੈਂ ਬਾੜਾ ਸੰਭਰਦਾ। ਬਾਬਾ ਜੀ ਨੇ ਚੋਗਾ ਉਹਦਾ ਟੰਗ ਲਿਆ ਤਾਂ ਹਾਂ। ਮੈਂ ਬਾਬਾ ਜੀ ਇਹ ਕਹਿੰਦਾ ਮੈਂ ਬਾੜਾ ਸੰਭਰਦਾ। ਮੈਂ ਵਾਹ ਬਾਬਾ ਜੀ ਤੂੰ ਵੀ ਮੇਰੇ ਵਾਲੇ ਕੰਮ ਕਰਦਾ, ਮੈਨੂੰ ਸਾਰੀ ਇਹੋ ਜਿਹੀ ਟੱਕਰ ਦਿਓ, ਮੈਂ ਤਾਂ ਸੰਭਰਦੀ ਸੰਭਰਦਾ ਬਾੜੇ। ਕਹਿੰਦਾ ਵੀ ਅਸੀਂ ਤਾਂ ਆਪ ਬਾੜੇ ਸੰਭਰਦੇ ਹਾਂ। ਬਾਈ ਤੁਸੀਂ ਇਹ ਨਾ ਸੋਚੋ ਵੀ ਅਸੀਂ ਚਿੱਟੇ ਕੱਪੜੇ ਬੂਟ ਪਾਲਸਾਂ ਲਾ ਲਈਏ। ਜਿੰਨੇ ਲਿਪੜੇ ਰਹੋਗੇ, ਭੇਡ ਬੱਕਰੀ ਦਾ ਤੜਕੀ ਉੱਠ ਕੇ ਬਾੜਾ ਸੰਭਰੋਗੇ, ਤੁਹਾਡੇ ਨੱਕ ਨੂੰ ਹਵਾੜ ਚੜੂਗੀ ਭੇਡਾਂ ਬੱਕਰੀਆਂ ਦੀਆਂ ਮੀਂਗਣਾਂ ਦੀ, ਤੁਹਾਡੀ ਸੌ ਬਿਮਾਰੀ ਟੁੱਟੂਗੀ। ਮੈਂ ਸ਼ਰਤ ਕਰਕੇ ਕਹਿਣਾ, ਵਾਅਦਾ ਕਰਕੇ, ਜਿਹੋ ਜਿਹਾ ਕਾਲੇ ਨਾਗ ਤੇ ਦੱਬਿਆ ਹੋਇਆ ਨਿਰਨੇ ਕਾਲ ਜੇ ਗੰਨਾ ਚੂਪ ਲਿਆ। ਬਾਕੀ ਬਾਬਾ ਜੀ ਨੂੰ ਪੁੱਛ ਲਓ ਵੀ ਇਹ ਗੱਲ ਸੱਚ ਹੈ। ਕਦੇ ਵਾਸਤੇ ਨਾ ਕਹੋ ਵੀ ਅਸੀਂ ਬਾੜਾ ਨਹੀਂ ਸੰਭਰਨਾ, ਸੂਗ ਨਾ ਮੰਨਿਓ। ਇਹਨਾਂ ਦੀਆਂ ਮੀਂਗਣਾਂ ਚੱਕੋ ਤੇ ਰੱਜ ਕੇ ਰੋਟੀ ਖਾਓ, ਇਹਨਾਂ ਤੋਂ ਕਦੇ ਨਾ ਝਿਜਕਿਓ, ਇਹ ਥੋਤੋਂ ਨਹੀਂ ਝਿਜਕਦੀਆਂ। ਕਰੋ ਜੀ ਬਾਈ ਜੀ ਗੱਲ।
ਬਾਕੀ ਰਾਜੂ ਜੀ ਨੇ ਗੱਲ ਕੀਤੀ ਆ, ਉਹ ਸੌ ਪਰਸੈਂਟ ਸੱਚ ਆ। ਕੱਲਾ ਮੈਂ ਨਹੀਂ ਸੰਭਰਦਾ, ਮੇਰੀਆਂ ਬੇਟੀਆਂ ਬੀਏ ਪੜ੍ਹੀਆਂ ਹੋਈਆਂ, all India intervarsity double gold medal ਆ ਗੱਤਕੇ ਚੋਂ। ਹੁਣ ਮੇਰੀ ਬੇਟੀ ਨੂੰ ਡਿਗਰੀ ਪ੍ਰਾਪਤ ਕੀਤੀ ਆ ਵਰਲਡ ਯੂਨੀਵਰਸਿਟੀ ਗੁਰੂ ਗ੍ਰੰਥ ਸਾਹਿਬ ਫਤਿਹਗੜ੍ਹ ਸਾਹਿਬ ਤੋਂ, ਪਹਿਲਾ ਨੰਬਰ ਆਇਆ। ਤੇ ਹੁਣ ਜਿਹੜਾ ਮੇਰੇ ਤੋਂ ਮਗਰੋਂ ਵੀ ਤੇ ਮੇਰੇ ਹੁੰਦੇ ਤੇ ਵੀ ਮੇਰੀ ਬੇਟੀ ਨੇ ਬਾੜਾ ਕਰਨਾ, ਤੇ ਲਦਾਲ ਮੇਲੇ ਦੇ ਵਿੱਚ ਵੀ ਮੇਰੇ ਨਾਲ ਗਈ ਆ, ਕਹਿੰਦੀ ਡੈਡੀ ਮੈਂ ਬੱਕਰੀਆਂ ਦਾ ਕਿੱਤਾ ਹੀ ਕਰਨਾ।
ਹਾਂਜੀ ਹਾਂਜੀ
ਤੇ ਮੈਂ ਉਹਨੂੰ ਟ੍ਰੇਨਿੰਗ ਵੀ ਕਰਵਾਈ ਆ ਬੱਕਰੀਆਂ ਦੀ, ਜਿਹੜੀ ਆਪਣੇ ਰਾਮਗੜ੍ਹ ਹੋਈ ਆ। ਹੁਣ ਜਿਹੜੀ ਟ੍ਰੇਨਿੰਗ ਹੋਣੀ ਆ ਪੱਚੀ ਤੇ ਛੱਬੀ ਤਰੀਕ ਨੂੰ ਮੁੱਲਾਪੁਰ, ਐਸੇ ਅਪ੍ਰੈਲ ਮਹੀਨੇ ਦੀ ਨੂੰ, ਉੱਥੇ ਫੇਰ ਜੇ ਵੀ ਕਿਸੇ ਬੇਟੀ ਨੇ, ਬੇਟੇ ਨੇ, ਬੱਚੇ ਨੇ, ਕਿਸੇ ਵੀਰ ਨੇ ਟ੍ਰੇਨਿੰਗ ਕਰਨੀ ਆ, ਉਹ ਮੇਰੇ ਨੰਬਰ ਤੇ ਸੰਪਰਕ ਕਰ ਲਿਓ ਨੜਿਨਵੇਂ ਇੱਕ ਸੰਤਾਲੀ ਤਿਹੱਤਰ ਨੌ ਸੋਲਾਂ ਤੇ। ਤੇ ਕੋਈ ਵੀ ਵੀਰ ਸਾਡੇ ਨਾਲ ਸੰਪਰਕ ਕਰ ਸਕਦਾ। ਬਾਕੀ ਤੁਹਾਨੂੰ ਦੱਸ ਦਈਏ ਵੀ ਮੇਲਾ ਬੱਕਰੀਆਂ ਦੀ ਚਵਾਈ ਦਾ ਮੇਲਾ ਮੁੱਲਾਪੁਰ ਮੰਡੀ ਦੇ ਵਿੱਚ ਲੱਗ ਰਿਹਾ ਚੌਵੀ, ਪੱਚੀ, ਛੱਬੀ ਅਪ੍ਰੈਲ ਨੂੰ। ਚੌਵੀ ਅਪ੍ਰੈਲ ਨੂੰ ਸ਼ਾਮ ਨੂੰ ਬੱਕਰੀਆਂ ਖਾਲੀ ਕੀਤੀਆਂ ਜਾਣਗੀਆਂ। ਪੱਚੀ ਦੀ ਸਵੇਰ ਦੀ ਚਵਾਈ, ਪੱਚੀ ਦੀ ਸ਼ਾਮ ਦੀ ਚਵਾਈ, ਛੱਬੀ ਦੀ ਸਵੇਰ ਦੀ ਚਵਾਈ, ਤਿੰਨ ਚਵਾਈਆਂ ਦਾ ਦੁੱਧ ਨਾਪਿਆ ਜਾਊਗਾ। ਵਧੀਆ ਦਿਲ ਖਿੱਚਵੇਂ ਇਨਾਮ ਦਿੱਤੇ ਜਾਣਗੇ। ਇਹ ਨਹੀਂ ਹੋਊਗਾ ਕਿ ਤਿੰਨ ਬੱਕਰੀਆਂ ਨੂੰ ਇਨਾਮ ਦੇਵਾਂਗੇ, ਅਸੀਂ ਘੱਟ ਤੋਂ ਘੱਟ ਬਾਈ ਜੀ ਗਿਆਰਾਂ ਬੱਕਰੀਆਂ ਤੱਕ ਇਨਾਮ ਦੇਵਾਂਗੇ ਕਿ ਹਰੇਕ ਬੰਦੇ ਦਾ ਮਾਣ ਸਤਿਕਾਰ ਵੱਧ ਤੋਂ ਵੱਧ ਕੀਤਾ ਜਾਵੇ। ਬਾਕੀ ਸਾਡੇ ਬਾਈ ਜੀ ਨੇ ਕੋਈ ਦਿਲ ਦੇ ਵਿੱਚ ਬਲਬਲਾ ਉਹ ਵੀ ਸਾਂਝਾ ਕਰਨਾ। ਇਹ ਬਹੁਤ ਬਹੁਤ ਧੰਨਵਾਦ।
ਹਾਂਜੀ, ਕਰੋ ਜੀ, ਕਰੋ ਕਰੋ ਜੀ, ਜ਼ਰੂਰ ਕਰੋ।
ਮੈਂ ਸਾਰੇ ਵੀਰਾਂ ਨੂੰ ਸਲਾਹ ਦੇਣੀ ਚਾਹੁੰਦਾ ਇੱਕ, ਜਿਨ੍ਹਾਂ ਨੇ ਬੀਟਲ ਦਾ ਕੰਮ ਕੀਤਾ, ਤੇ ਮੈਨੂੰ ਇਹ ਪਤਾ ਲੱਗਾ ਬਾਬਾ ਜੀ ਵੀ ਕੁਝ ਮੁੰਡੇ ਜਿਹੜੇ ਨਾ ਘਬਰਾ ਗਏ ਵੀ ਖਰਚਾ ਬਹੁਤ ਹੈ, ਠੀਕ ਹੈ।
ਹਾਂਜੀ ਹਾਂਜੀ,
ਉਹਦਾ ਮੈਂ ਜਿਹੜਾ ਮੈਨੂੰ ਐਕਸਪੀਰੀਅੰਸ ਹੋਇਆ, ਉਹਨਾਂ ਨੂੰ ਫਾਰਮ ਦੇ ਨਾਲ ਥੋੜ੍ਹੀਆਂ ਜਿਹੀਆਂ ਭਾਵੇਂ ਪੰਜ ਦਸ ਬਰਬਰੀਆਂ ਨਾਲ ਰੱਖੋ, ਉਹ ਫਾਰਮ ਦਾ ਖਰਚਾ ਚੁੱਕਣਗੀਆਂ। ਤੇ ਬੀਟਲ ਦਾ ਕੰਮ ਹੈ ਥੋੜ੍ਹਾ ਜਿਹਾ ਸਲੋ, ਮੀਨਸ ਇਹ ਟਾਈਮ ਲੈਂਦਾ ਹੈ, ਜਿਵੇਂ ਦੋ ਸਾਲ ਲੱਗਦੇ ਆ ਇੱਕ ਵਾਰੀ ਬੀਟਲ ਨੂੰ ਤਿਆਰ ਹੋਣ 'ਚ, ਤੇ ਮੁੰਡੇ ਘਬਰਾ ਜਾਂਦੇ ਨਵੇਂ।
ਇਹ ਇਹ ਬਹੁਤ ਬਹੁਤ ਧੰਨਵਾਦ ਬਾਈ ਜੀ ਦਾ।
ਹੈਂ
ਇਹ ਗੱਲ ਮੈਂ ਤੂੰ ਇਹਨੇ ਕਹਿਤੀ ਮੈਂ ਬੁੱਝ ਗਿਆ।
ਹਾਂ
ਜਿਹੜੀ ਕਿ ਬਰਬਰੀ ਹੈ ਉਹ ਇਹਨਾਂ ਬੀਟਲਾਂ ਦਾ ਝੂਠਾ ਘੂਠਾ ਹੀ ਖਾ ਕੇ ਪਲ ਜੂਗੀ, ਉਹਨਾਂ ਦੀ ਖੇਚਲਾ ਵੀ ਬਹੁਤ ਘੱਟ ਹੈ।
ਹਾਂ
ਨਹੀਂ, ਉਹਦੇ ਵਿੱਚ ਰਾਜੂ ਹੋਰ ਵੀ ਆ, ਜੇ ਕਿਸੇ ਕੋਲੇ ਜਗ੍ਹਾ ਹੈਗੀ ਖੁੱਲੀ, ਉਹ ਬਾਈ ਜੀ ਦੇਸੀ ਮੁਰਗੇ ਰੱਖੋ, ਜਿਹੜੀ ਬੱਕਰੀ ਦੀ ਮੀਂਗਣ ਹੈ, ਇਹਦੇ ਵਿੱਚ ਦਾਣਾ ਜਾਂਦਾ, ਉਹ ਵੀ ਉਹ ਵੀ ਉਹ ਮੁਰਗੇ ਖਾਂਦੇ ਆ।
ਤੇ ਹਾਂ ਹਾਂਜੀ, ਉਹ ਮੁਰਗੇ ਸੀਨ ਮੁਫਤ ਪਾਲਣਗੇ।
ਜਿਹੜਾ ਦਾਣਾ ਥੱਲੇ ਡੁੱਲ ਜਾਂਦਾ, ਬੱਕਰੀ ਮੂੰਹ ਨਾਲ ਡੋਲਦੀ ਆ, ਉਹ ਵੀ ਦਾਣਾ ਬੱਕਰੀ ਆ ਮੁਰਗਾ ਖਾ ਜਾਂਦਾ ਥੱਲੇੋਂ। ਪੰਦਰਾਂ ਤੋਂ ਵੀਹ ਮੁਰਗੇ, ਪੱਚੀ ਤੀਹ ਮੁਰਗ ਬੱਕਰੀਆਂ ਦੇ ਵਿੱਚ ਇੱਕ ਬੱਕਰੀ ਮਗਰ ਇੱਕ ਮੁਰਗਾ ਮੁਰਗੀ ਛੱਡ ਕੇ ਰੱਖੋ ਤੇ ਤੁਹਾਡਾ ਜਿਹੜਾ ਬਿਲਕੁਲ ਬਿਨਾਂ ਦਾਣੇ ਤੋਂ ਫ੍ਰੀ ਮੁਰਗੀਆਂ ਪਲਣਗੀਆਂ।
ਹਾਂਜੀ, ਪੰਜ ਚਾਰ ਰੱਖੋ। ਹਾਂਜੀ, ਦੇਸੀ ਮੁਰਗਾ ਚਾਹੀਦਾ।
ਇਹ ਦੇ ਬਿਲਕੁਲ ਸਹੀ ਤਜਰਬਾ।
ਹਾਂਜੀ ਹਾਂਜੀ,
ਇਹ ਗੱਲਾਂ ਚਲੋ ਚੱਲਦੀ ਆ ਵੀਡੀਓ, ਚੱਲਦੀਆਂ ਚੱਲਦੀਆਂ ਚ ਗੱਲਾਂ ਆ ਜਾਂਦੀਆਂ। ਇੱਕ ਸਾਡੀ ਗੁਜਰਾਤ ਦੇ ਵਿੱਚ ਬੇਟੀ ਆ, ਉਹਨੇ ਫਾਰਮ ਪਾਇਆ, ਉਹਨੇ ਟ੍ਰਿਪਲ ਸਟੋਰੀ ਆ ਫਾਰਮ।
ਕਹਿਣੀਆਂ ਪੈਂਦੀਆਂ।
ਉਹ ਟ੍ਰਿਪਲ ਸਟੋਰੀ ਦਾ ਮਤਲਬ ਤਿੰਨ ਮੰਜ਼ਲਾ, ਤਿੰਨ ਮੰਜ਼ਲਾ ਫਾਰਮ ਪਾਇਆ। ਉੱਪਰ ਉਹਦੀ ਰਿਹਾਇਸ਼ ਆ, ਵਿਚਾਲੇ ਉਹਦੀਆਂ ਬੱਕਰੀਆਂ, ਥੱਲੇ ਉਹਦੀਆਂ ਮੁਰਗੀਆਂ। ਉਹ ਮੁਰਗੀਆਂ ਦੇ ਜਿਹੜੀ ਬੱਕਰੀ ਤੋਂ ਥੱਲੇ ਮੀਂਗਣ ਡਿੱਗਦੀ ਆ, ਬਾਥਰੂਮ ਵਗੈਰਾ ਕਰਦੀਆਂ ਨੇ, ਥੱਲੇ ਮੁਰਗੀਆਂ ਉਹਨਾਂ ਨੂੰ ਖਾਈ ਜਾਂਦੀਆਂ।
ਚਲਾਈ ਨਾ, ਚਲਾਈ ਨਾ,
ਮੀਂਗਣਾਂ ਨੂੰ ਫੋਲ ਫੋਲ ਕੇ ਦਾਣਾ ਜਿਹੜਾ ਉੱਪਰੋਂ ਦਾਣਾ ਵੇਸਟ ਖੋਣੀਆਂ ਚੋਂ ਡੁੱਲ ਜਾਂਦਾ ਜਾਂ ਆਪਾਂ ਖੋਣੀ ਝਾੜ ਦਿੰਨੇ ਆ, ਉਹ ਜਿੰਨਾ ਦਾਣਾ ਡੁੱਲਦਾ ਸਾਰਾ ਮੁਰਗੀਆਂ ਦੇ ਫਾਰਮ ਚ ਆਉਂਦਾ। ਉਹ ਮੁਰਗੀਆਂ ਮੇਰਾ ਖਿਆਲ ਵੀ ਉਹਦੇ ਕੋਲ ਸੈਂਕੜੇ ਤਰ੍ਹਾਂ ਮੁਰਗੀਆਂ ਰੱਖੀਆਂ ਥੱਲੇ, ਵਿਚਾਲੇ ਉਹਦੀਆਂ ਬੱਕਰੀਆਂ ਨੇ। ਉਹ ਬਾਬਾ ਜੀ ਮੈਨੂੰ ਬਹੁਤ ਵਧੀਆ ਬੇਟੀ ਦਾ ਕੰਮ ਲੱਗਿਆ।
ਚਲਾਈ।
ਮੈਂ ਬੜੀ ਵਾਰੀ ਵੀਡੀਓ ਦੇ ਵਿੱਚ ਉਹਦੀ ਸਿਫਤ ਕੀਤੀ, ਹਾਲਾਂਕਿ ਮੈਨੂੰ ਜਾਣਦਾ ਵੀ ਨਹੀਂ ਵਿਚਾਰੀ ਨੂੰ। ਉਹ ਹਿੰਦੂ ਬੇਟੀ ਆ, ਗੁਜਰਾਤ ਦੇ ਵਿੱਚ ਆ ਉਹਦਾ ਫਾਰਮ। ਉਹਨੂੰ ਅਸੀਂ ਵਧਾਈ ਵੀ ਦਿੰਨੇ ਆ ਇਹੋ ਜਿਹੀਆਂ ਬੇਟੀਆਂ ਪੜ੍ਹੀਆਂ ਲਿਖੀਆਂ ਨੂੰ ਵੀ ਜਿਹੜੀਆਂ ਕਿੱਤਾ ਕਰਦੀਆਂ।
ਸਤਿ ਸ਼੍ਰੀ ਅਕਾਲ
ਠੀਕ ਹੈ ਰਾਜੂ।
ਬਹੁਤ ਬਹੁਤ ਧੰਨਵਾਦ ਜੀ ਤਰਸੇਮ ਸਿੰਘ ਜੀ ਲੌਂਗੋਵਾਲ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ।
ਤੇ ਬਹੁਤ ਬਹੁਤ ਧੰਨਵਾਦ ਬਾਈਆਂ ਦਾ, ਬਹੁਤ ਬਹੁਤ ਧੰਨਵਾਦ ਜੀ।
ਧੂਰੀ ਤੋਂ ਆ ਤਰਸੇਮ ਸਿੰਘ ਜੀ।
Thank you thank you Tarsem ji, thank you very much, thank you.
ਹਾਂ।